ਜਿਸ ਤਰ੍ਹਾਂ ਦੇ ਹਾਲਾਤ ਸਾਡੇ ਲੀਡਰਾਂ ਕਰਕੇ ਚੱਲ ਰਹੇ ਨੇ, ਤਾਂ ਮਾਫ ਕਰਨਾ, ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ ਵੀ ਜੋ ਇਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਵੀ ਏਕ ਥੀ ਕਾਂਗਰਸ, ਉਹ ਹੋ ਜੇ। ਇਸ ਤਰ੍ਹਾਂ ਇਕੱਠ ਵੀ ਡਿਸਾਈਡ ਕਰਦੇ ਨੇ who is the real leader of Punjab. Punjab ਨੂੰ ਕਿਹੋ ਜਿਹੇ ਬੰਦੇ ਚਾਹੀਦੇ ਨੇ। ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਸਿੱਧੂ ਸਾਹਿਬ ਹੀ ਚਾਹੀਦੇ ਨੇ, ਸਿੱਧੂ ਸਾਹਿਬ ਵਰਗੇ ਗੁਣ ਦੂਜੇ ਵੀ ਪੈਦਾ ਕਰਨ, ਉਸ ਤਰ੍ਹਾਂ ਏਜੰਡੇ ਨੂੰ ਉਹਨੂੰ ਫਾਲੋ ਕਰਨ। ਜੋ ਸਿੱਧੂ ਸਾਹਿਬ ਕਹਿੰਦੇ ਨੇ ਵੀ ਅਸੀਂ ਰੇਤੇ ਦੀ ਕਾਰਪੋਰੇਸ਼ਨ ਬਣਾਉਣੀ ਹੈ, ਅਸੀਂ ਸ਼ਰਾਬ ਦੀ ਕਾਰਪੋਰੇਸ਼ਨ ਬਣਾਉਣੀ ਹੈ, ਅਸੀਂ ਮੀਡੀਆ ਦੀ ਇਸ ਤਰ੍ਹਾਂ ਕਾਰਪੋਰੇਸ਼ਨ ਬਣਾਉਣੀ ਹੈ, ਇਹ ਜੇ ਉਹ ਗੱਲ ਇਹ ਕਰਦਾ ਹੈ ਤਾਂ ਪੰਜਾਬ ਦਾ ਕੋਈ ਵੀ ਚਾਹੇ ਓਪੋਜੀਸ਼ਨ ਦਾ ਲੀਡਰ ਹੈ, ਉਹ ਉਹ 'ਚ ਨੁਕਸ ਕੱਢੇ, ਇਹ ਤਾਂ ਗਲਤ ਹੈ। ਕਿ ਸਿੱਧੂ ਸਾਹਿਬ ਜੋ ਇਸ਼ਾਰੇ ਕਰ ਰਹੇ ਨੇ ਉਹ ਚੋਰ ਦੀ ਦਾੜ੍ਹੀ 'ਚ ਤਿਣਕੇ ਵਾਂਗੂ ਸਾਰਿਆਂ ਦੇ ਨਜ਼ਰ ਆ ਰਹੇ ਨੇ, ਜਿਹਦੇ ਜਿਹਦੇ ਚਾਹੇ ਉਹਨਾਂ ਨੇ ਗੱਲ 80 ਵੀਹ ਦੀ ਕੀਤੀ, ਚਾਹੇ ਉਹਨਾਂ ਨੇ ਰੇਤਾ ਚੋਰੀ ਦੀ, ਬਜਰੀ ਚੋਰੀ ਦੀ, ਸ਼ਰਾਬ ਦੇ ਮਾਫੀਏ ਦੀ ਗੱਲ ਕੀਤੀ ਹੈ, ਕੇਬਲ ਮਾਫੀਆ ਦੀ ਗੱਲ ਕੀਤੀ ਹੈ, ਟਰਾਂਸਪੋਰਟ ਮਾਫੀਆ ਦੀ ਗੱਲ ਕੀਤੀ ਹੈ, ਜਿਹੜੀਆਂ ਇਹ ਗੱਲਾਂ ਤਾਂ ਸਾਰੀਆਂ ਇਹ bhagwant mann ਜੀ ਆਪ ਕਰਦੇ ਹੁੰਦੇ ਸੀ। ਉਹਦੇ ਮੁਤਾਬਕ ਸਭ ਨੂੰ ਪਤਾ ਲੱਗ ਰਿਹਾ ਹੈ ਵੀ ਸਿੱਧੂ is the leader ਜਿਹਦੇ ਮਗਰ ਪੰਜਾਬ ਲੱਗਣ ਨੂੰ ਤਿਆਰ ਹੈ ਤੇ ਸਿੱਧੂ ਕੋਈ ਸੇਧ ਦੇ ਸਕਦਾ ਹੈ।
ਅੱਜ ਗੱਲ ਕਰਾਂਗੇ ਮਾਨਸਾ ਤੋਂ ਸਾਬਕਾ ਵਿਧਾਇਕ ਨਾਜ਼ਰ ਸਿੰਘ ਮਾਨਸਾ ਜੀ ਸਾਡੇ ਨਾਲ ਨੇਗੇ। ਕਾਫੀ ਬੇਬਾਕੀ ਦੇ ਨਾਲ ਬੋਲਦੇ ਨੇ, ਨਵਜੋਤ ਸਿੰਘ ਸਿੱਧੂ ਦੇ ਕਾਫੀ ਕਰੀਬੀ ਮੰਨੇ ਜਾਂਦੇ ਆ। ਉਹਨਾਂ ਨਾਲ ਅਸੀਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ, ਸਾਡੇ ਨਾਲ ਨੇ। ਸਵਾਗਤ ਹੈ ਮਾਨਸਾ ਜੀ ਸਾਹਿਬ ਪਹਿਲਾਂ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮਾਨਸਾ ਜੀ ਸਾਹਿਬ, ਕਾਫੀ ਸਮੇਂ ਤੋਂ ਜਿਹੜੀ ਚਰਚਾ ਬਣੀ ਹੋਈ ਆ ਕਾਂਗਰਸ ਦੇ ਵਿੱਚ ਆਪਸੀ ਖਿੱਚੋਤਾਣ ਨੂੰ ਲੈ ਕੇ, ਜਿਸ ਤਰ੍ਹਾਂ navjot sidhu ਦੇ ਕਾਫੀ ਤੁਸੀਂ ਕਰੀਬੀ ਹੈਗੇ ਹੋ, ਕੀ ਲੱਗਦਾ ਗਾ ਪਾਰਟੀ 'ਚ ਇਸ ਤਰ੍ਹਾਂ ਦੀ ਖਿੱਚੋਤਾਣ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਅਮਰਜੀਤ ਜੀ, ਦੇਖੋ ਇਸ ਤਰ੍ਹਾਂ ਹੈ ਵੀ ਪਾਰਟੀਆਂ ਚੱਲਦੀਆਂ ਹੁੰਦੀਆਂ ਮਿਊਚੁਅਲ ਅੰਡਰਸਟੈਂਡਿੰਗ ਨਾਲ। ਪਾਰਟੀ ਦੇ ਵਿੱਚ ਜੇ ਇਸ ਵੇਲੇ ਚਾਹੇ ਆਪਣੇ ਪ੍ਰਧਾਨ ਜੀ ਨੇ, ਚਾਹੇ LOP ਸਾਹਿਬ ਨੇ, ਤਾਂ ਨੈਚੁਰਲੀ ਹੈ being head of the legislative wing and the party, ਦੋਨਾਂ ਦੀ ਜ਼ਿੰਮੇਵਾਰੀ ਹੈ ਕਿ ਸਾਰੇ ਵਰਕਰਸ ਨੂੰ ਆਪਦੀ ਮਤਲਬ ਗੋਦੀ 'ਚ ਲੈ ਕੇ ਚੱਲਣ, ਆਪਦੇ ਕਲਾਵੇ 'ਚ ਲੈ ਕੇ ਚੱਲਣ। ਉਹਨਾਂ ਨੂੰ ਆਪਣੇ LOP 'ਤੇ, ਆਪਣੇ ਪ੍ਰਧਾਨ 'ਤੇ ਇੰਨਾ ਕੁ ਫੇਥ ਹੋਣਾ ਚਾਹੀਦਾ ਹਰੇਕ ਵਰਕਰ ਨੂੰ ਤੇ ਉਹ ਮਾਣ ਕਰੇ ਵੀ ਮੈਂ ਕਾਂਗਰਸ ਪਾਰਟੀ ਦਾ ਵਰਕਰ ਹਾਂ ਤੇ ਆਪਦੇ ਪ੍ਰਧਾਨ ਤੇ LOP ਦੇ ਹੁਕਮ ਮੁਤਾਬਕ ਚੱਲੂੰਗਾ। ਜਦੋਂ ਇਹ ਚੀਜ਼ਾਂ ਕਿਤੇ ਨਾ ਕਿਤੇ ਘਾਟ ਮਹਿਸੂਸ ਹੁੰਦੀ ਹੈ ਵਰਕਰਸ ਨੂੰ, ਤਾਂ ਉਹ ਪ੍ਰੋਟੈਸਟ ਕਰਨ 'ਤੇ ਉਤਰਦੇ ਨੇ। ਆਫਟਰ ਆਲ ਸਿੱਧੂ ਸਾਹਿਬ ਸਾਬਕਾ ਪ੍ਰਧਾਨ ਵੀ ਨੇ ਕਾਂਗਰਸ ਦੇ, ਸਾਬਕਾ ਕੈਬਨਿਟ ਮੰਤਰੀ ਵੀ ਨੇ, ਠੀਕ ਹੈ। ਤੇ ਮੋਰ ਓਵਰ ਜੇ ਕਾਂਗਰਸ ਦੇ ਵਿੱਚ ਦੇਖਿਆ ਜਾਵੇ, ਸਾਡੇ ਜਿੰਨੇ ਅਸੀਂ ਕਾਂਗਰਸੀ ਹੈਗੇ ਆ, ਹਰੇਕ ਦਾ ਪਾਸਟ ਕੁਐਸਚਨੇਬਲ ਹੋ ਸਕਦਾ ਹੈ। ਕਿਸੇ 'ਤੇ ਕਦੇ ਕੋਈ ਇੰਬੈਜਲਮੈਂਟ ਦੇ ਦੋਸ਼ ਲੱਗੇ ਹੋਣ, ਕਿਸੇ 'ਤੇ ਕੋਈ ਗੁੰਡਾਗਰਦੀ ਦੇ ਦੋਸ਼ ਲੱਗੇ ਹੋਣ, ਕਰਪਸ਼ਨ ਦੇ ਲੱਗੇ ਹੋਣ, ਹੋਰ ਤਰ੍ਹਾਂ ਦੀ ਕੋਈ ਵੀ ਧੱਕੇਸ਼ਾਹੀ ਦੇ ਦੋਸ਼ ਲੱਗੇ ਹੋਣ, ਪਰ ਵਾਹਿਦ ਇਹਨਾਂ 'ਚ navjot Singh Sidhu ਇੱਕ ਇਹੋ ਜਿਹਾ ਸ਼ਖਸ ਹੈ ਜਿਹਨੇ ਜਵਾਨੀ ਵੇਲੇ ਨਾਮ ਨਾ ਖੱਟਿਆ ਕ੍ਰਿਕਟ ਖੇਡ ਕੇ ਦੇਸ਼ ਲਈ, ਨੰਬਰ 1 ਕ੍ਰਿਕਟ ਖੇਡੀ। ਨੰਬਰ 2, ਜੇ ਉਹਨੇ ਕ੍ਰਿਕਟ ਟੂਰਨਾਮੈਂਟਸ ਦੇ ਵਿੱਚ ਕਹਿ ਲਓ ਵੀ ਉੱਥੇ ਰੋਲ ਕੀਤਾ ਆਪਣੇ ਕਮੈਂਟੇਟਰ ਦਾ, ਤਾਂ ਵੀ ਵਰਲਡ ਕਲਾਸ ਗੱਲਾਂ ਬਾਤਾਂ ਕੀਤੀਆਂ। ਜੇ ਉਹ ਉਦੋਂ ਬਾਅਦ ਆਪਦੀ ਰੋਟੀ ਰੋਜੀ ਵਾਸਤੇ, ਆਪਦੇ ਪ੍ਰੋਫੈਸ਼ਨ ਵਾਸਤੇ TV shows ਦੇ ਵਿੱਚ ਵੀ ਗਏ, ਤਾਂ ਉਸ ਸ਼ੋਅ ਦਾ ਪਾਰਟ ਨੇ ਉਹ ਲਾਫਿੰਗ ਚੈਨਲ ਦਾ, ਲਾਫਟਰ ਚੈਨਲ ਦਾ, ਜਿੱਥੇ ਜਿਹੜੀ ਮਤਲਬ ਕਿ ਉਹਨਾਂ ਨੇ ਆਪ ਦੀ ਜਿਹੜੀ ਮਤਲਬ ਕਿ ਕੰਪੀਟੈਂਸੀ ਦਿਖਾਉਂਦੇ ਹੋਏ, ਆਪਦੀ ਕਲਾਕਾਰੀ ਦਿਖਾਉਂਦੇ ਹੋਏ, ਇਸ ਵੇਲੇ ਉਹ ਚੈਨਲ ਟੌਪ 'ਤੇ ਹੈ ਸਭ ਤੋਂ, ਠੀਕ ਹੈ ਨਾ। ਅਤੇ ਜੇ ਉਹੋ ਜਿਹੇ ਬੰਦੇ ਨੂੰ ਆਪਾਂ ਪਾਰਟੀ ਦੇ ਵਿੱਚੋਂ ਨਿਰਾਸ਼ਾ ਮਹਿਸੂਸ ਕਰਾਉਣੇ ਆ ਜਾਂ ਉਹਨੂੰ ਨਾਲ ਕੋਆਰਡੀਨੇਟ ਕਰਕੇ ਨਹੀਂ ਚੱਲਦੇ, ਤਾਂ ਫਿਰ ਕਸੂਰ ਕਿਹਦਾ ਹੁੰਦਾ? ਇਸ ਕਰਕੇ ਮੇਰੀ ਤਾਂ ਇਹੀ ਹੈ ਦਰਖਾਸਤ ਹਮੇਸ਼ਾ ਵੀ ਜਿਹੜੇ ਸਾਡੇ ਰਹਿਨੁਮਾ ਨੇ, ਚਾਹੇ ਪ੍ਰਧਾਨ ਨੇ, ਚਾਹੇ LOP ਨੇ, ਹੋਰ ਸੀਨੀਅਰ ਲੀਡਰਸ ਨੇ, ਉਹ ਆਪਦੇ ਵਰਕਰਾਂ ਦੇ ਕੰਟੈਕਟ 'ਚ ਰਹਿਣ, ਉਹਨਾਂ ਨੂੰ ਨਾਲ ਲੈ ਕੇ ਚੱਲਣ, ਤਾਂ ਹੀ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਰਾਜ ਕਰ ਸਕੂਗੀ। ਨਹੀਂ ਜਿਸ ਤਰ੍ਹਾਂ ਦੇ ਹਾਲਾਤ ਸਾਡੇ ਲੀਡਰਾਂ ਕਰਕੇ ਚੱਲ ਰਹੇ ਨੇ, ਤਾਂ ਮਾਫ ਕਰਨਾ, ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ ਵੀ ਜੋ ਇਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਵੀ ਏਕ ਥੀ ਕਾਂਗਰਸ, ਉਹ ਹੋ ਜੇ। ਉਹਨੂੰ ਬਚਾਉਣ ਵਾਸਤੇ ਸਾਨੂੰ ਦਿਨ ਰਾਤ ਮਿਹਨਤ ਕਰਨੀ ਪਊਗੀ ਅਤੇ ਨਾਲ ਆਪਣੇ ਆਪ ਦੇ ਵਿੱਚ ਜੇ ਸਾਤੋਂ ਕੋਈ ਗਲਤੀਆਂ ਹੋਈਆਂ ਨੇ, ਵਲੰਟਰਲੀ ਉਹਨਾਂ ਨੂੰ ਸੁਧਾਰਨਾ ਪਊਗਾ, ਨਹੀਂ ਕਾਂਗਰਸ ਗਈ।
ਬਿਲਕੁਲ, ਜਿਸ ਤਰ੍ਹਾਂ ਦੇਖਦੇ ਆਂਗੇ ਇਲਜ਼ਾਮ ਲੱਗਦਾ ਕਿ ਪਾਰਟੀ ਜਿਹੜੀ ਦਿੱਲੀ ਤੋਂ ਚੱਲਦੀ ਹੈ, ਫਿਰ ਦਿੱਲੀ ਦੀ ਇਨਵੋਲਵਮੈਂਟ ਕਿੰਨੀ ਕੁ ਰਹਿੰਦੀ ਹੈ ਪੰਜਾਬ ਦੀ?
ਦੇਖੋ, ਪਾਰਟੀ ਤਾਂ ਕੋਈ ਵੀ ਹੈ ਜੀ, ਦੇਖੋ ਖੇਤਰੀ ਪਾਰਟੀਆਂ ਅਲੱਗ ਗੱਲ ਹੈ ਵੀ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਡਾਇਰੈਕਟ ਇਨਡਾਇਰੈਕਟ ਕਿਸੇ ਨੈਸ਼ਨਲ ਪਾਰਟੀ ਨਾਲ ਗੰਢ ਤੁੱਪ ਹੁੰਦੀ ਹੈ। ਪਰ ਦੂਜੇ ਪਾਸੇ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਚਾਹੇ ਕਾਂਗਰਸ ਦੀ ਤੁਸੀਂ ਗੱਲ ਕਰਦੇ ਹੋ, BJP ਦੀ ਲਾ ਲਓ, ਆਮ ਆਦਮੀ ਪਾਰਟੀ ਹੁਣ ਨਵੀਂ ਪਾਰਟੀ ਆਈ ਹੈ, ਪਰ at the same time interference ਇਹਨਾਂ ਨੇ ਰਿਕਾਰਡ ਤੋੜ ਤੇ ਉੱਥੋਂ ਦਿੱਲੀ ਤੋਂ ਇੰਟਰਫੀਰੈਂਸ ਵਾਲੇ। ਮੈਨੂੰ ਇੱਕ ਚੀਜ਼ ਦੱਸੋ ਵੀ ਕਦੇ ਕਾਂਗਰਸ ਨੇ ਜਾਂ BJP ਨੇ, ਚਲੋ BJP ਵਾਲਿਆਂ ਨੂੰ ਤਾਂ ਮੌਕਾ ਨਹੀਂ ਮਿਲਿਆ ਇੱਥੇ ਸਰਕਾਰ ਬਣਾਉਣ ਦਾ, ਕਦੇ ਵੀ ਦਿੱਲੀ ਤੋਂ CM house ਦੇ ਵਿੱਚ ਬੰਦਾ ਬਿਠਾਇਆ, ਆਪਦਾ CM ਬਣਾ ਕੇ ਬਿਠਾਇਆ ਹੋਵੇ, ਠੀਕ ਹੈ ਨਾ? ਅਤੇ ਇਹ ਇੱਥੇ ਤੁਸੀਂ ਦੇਖੋ ਵੀ ਕਿੰਨੇ ਬੰਦੇ ਉੱਥੇ ਬੈਠੇ ਨੇ, ਠੀਕ ਹੈ, ਕੋਠੀਆਂ ਅਲਾਟ ਕੀਤੀਆਂ ਹੋਈਆਂ ਉਹਨਾਂ ਨੂੰ, ਨਾਲ ਪ੍ਰਪੋਜ਼ਲਾਂ ਇਹ ਵੀ ਬਣੀਆਂ ਵੀ ਉਹ ਆਪਣੇ ਕਹਿ ਲਓ ਵੀ ਐਡਵਾਈਜ਼ਰ ਤੌਰ 'ਤੇ ਉਹ ਕੰਮ, ਚੀਫ ਐਡਵਾਈਜ਼ਰ ਦੇ ਤੌਰ 'ਤੇ ਕੰਮ ਕਰਨ। ਕਿੰਨੇ IAS ਅਫਸਰ ਜਾਂ ਉਹਨਾਂ ਨੇ ਆਪਦੇ ਐਕਸਪਰਟ ਵਿੱਚ ਬਿਠਾਏ ਨੇ ਜਿਹੜੇ ਕੈਬਨਿਟ ਦੀਆਂ ਮੀਟਿੰਗਾਂ ਤੱਕ ਬੈਠਦੇ ਨੇ, ਪੁਆਇੰਟ ਆਊਟ ਹੋਇਆ, ਸਭ ਨੇ ਦੇਖਿਆ। ਇਸ ਕਰਕੇ ਜਿਹੜੀ ਇੰਟਰਫੀਰੈਂਸ ਸਟੇਟ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੀਤੀ ਹੈ, ਇਹਨੇ ਦੂਜੇ ਹੋਰ ਰਿਕਾਰਡ ਤੋੜਨ ਦੀ ਤਰ੍ਹਾਂ ਇਹ ਵੀ ਰਿਕਾਰਡ ਤੋੜਿਆ। ਅਤੇ ਜਿੱਥੋਂ ਤੱਕ ਤੁਸੀਂ ਕਿਹਾ ਵੀ ਇੰਟਰਫੀਰੈਂਸ ਦੀ ਗੱਲ, ਨੈਸ਼ਨਲ ਪਾਰਟੀ ਜਦੋਂ ਉੱਪਰ ਯੂਨਿਟ ਬਣ ਗਿਆ, ਉਹਦਾ ਸਟੇਟ ਯੂਨਿਟ ਦਾ ਨੈਚੁਰਲੀ ਹੈ, ਸਟੇਟ ਯੂਨਿਟ ਨੇ ਅੱਗੇ ਡਿਸਟ੍ਰਿਕਟ ਲੈਵਲ 'ਤੇ ਬਣਾਇਆ, ਥੱਲੇ ਤੱਕ ਉੱਪਰ ਤੋਂ ਲੈ ਕੇ ਇੰਟਰਫੀਰੈਂਸ ਹੈ ਜਿਹੜੀ ਉਹ ਹੁੰਦੀ ਹੈ ਹਰੇਕ ਪਾਰਟੀ ਦੀ। ਪਰ ਉਹ ਚੰਗੀ ਗੱਲ ਹੁੰਦੀ ਹੈ ਜੇ ਪੋਜ਼ੀਟਿਵ ਇੰਟਰਫੀਰੈਂਸ ਹੋਵੇ, ਇਕੱਲੀ ਐਡਵਾਈਜ਼ਰੀ ਰੋਲ ਹੋਵੇ, ਉਹਨਾਂ ਨੇ ਤੁਸੀਂ ਆਹ ਕਰਨਾ, ਆਹ ਨਹੀਂ ਕਰਨਾ। ਡੂਜ਼ ਐਂਡ ਡੋਂਟਸ ਦੀ ਗੱਲ ਕਰੇ ਦਿੱਲੀ 'ਚ ਬੈਠੀ ਪਾਰਟੀ ਵੀ ਤੁਸੀਂ ਇਸ ਤਰੀਕੇ ਨਾਲ ਯੂਨਿਟ ਨੂੰ ਅੱਗੇ ਲਿਜਾ ਸਕਦੇ ਹੋ, ਫਿਰ ਤਾਂ ਸਾਰਾ ਕੁਝ ਠੀਕ ਹੈ। ਪਰ ਜੇ ਉੱਪਰੋਂ ਡਿਕਟੇਟਸ ਹੋਣ ਵੀ ਐਂ ਕਰਨਾ ਜੀ, ਆਹ ਕਰਨਾ ਜੀ, ਕੁਛ ਵੀ ਹੈ, ਚਾਹੇ ਦੂਜੀਆਂ ਪਾਰਟੀਆਂ ਨਾਲੋਂ ਕਾਂਗਰਸ ਇਸ ਪੱਖੋਂ ਫਿਰ ਵੀ ਹੱਦ ਦਰਜੇ ਬਿਹਤਰ ਹੈ, ਉਹਨਾਂ ਦਾ ਇੱਥੇ ਇੰਨੀ ਇੰਟਰਫੀਰੈਂਸ ਨਹੀਂ ਹੈ। ਹਾਲਾਂਕਿ ਸਭ ਤੋਂ ਪੁਰਾਣੀ ਪਾਰਟੀ ਹੈ ਦੇਸ਼ 'ਤੇ ਰਾਜ ਕਰਨ ਵਾਲੀ। 1947 ਦੇ ਵਿੱਚ ਜੇ ਸਭ ਤੋਂ ਵੱਡਾ ਰੋਲ ਪਾਇਆ, ਦੂਜੇ ਹੋਰ ਵਰਗ ਸੀਗੇ, ਹਾਲਾਂਕਿ ਪੰਜਾਬ ਦੇ ਵਿੱਚ ਤਾਂ ਅਕਾਲੀ ਦਲ ਵੀ ਲੜਿਆ ਆਜ਼ਾਦੀ ਵਾਸਤੇ, ਕਾਮਰੇਡ ਵੀ ਲੜੇ, ਸਾਰੇ ਲੜੇ, ਪਰ ਦੂਜੇ ਪਾਸੇ ਕਾਂਗਰਸ ਦਾ ਦੇਸ਼ ਨੂੰ ਆਜ਼ਾਦ ਕਰਾਉਣ 'ਚ ਵੱਡਾ ਰੋਲ ਰਿਹਾ। ਇਸ ਕਰਕੇ ਉਹਨਾਂ ਦੀ ਇੰਟਰਫੀਰੈਂਸ ਨਹੀਂ ਹੈ ਸਾਡੀ ਪਾਰਟੀ ਦੀ। ਸਾਡੀ ਪਾਰਟੀ ਦੀ ਐਡਵਾਈਜ਼ਰੀ ਰੋਲ ਹੈ। ਜੇ ਐਡਵਾਈਜ਼ਰੀ ਰੋਲ ਹੀ ਆਮ ਆਦਮੀ ਪਾਰਟੀ ਕਰੇ, ਬੀਜੇਪੀ ਕਰੇ, ਤਾਂ ਉਹ ਇਹ ਕਹ ਲਓ ਵੀ ਐਪਰੀਸ਼ੀਏਬਲ ਹੈ। ਜਿੱਥੇ ਜਾਣੀ ਮਤਲਬ ਉਹਨੂੰ ਸਨੱਬ ਕਰਦੇ ਸਟੇਟ ਯੂਨਿਟ ਨੂੰ, that is bad for democracy. Democracy ਨੂੰ ਖਤਮ ਕਰਨ ਵਾਲੀਆਂ ਗੱਲਾਂ ਨੇ।
ਐਡਵਾਈਜ਼ਰੀ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ Navjot Sidhu ਬੇਬਾਕੀ ਦੇ ਨਾਲ ਬੋਲਦੇ ਨੇ ਸਟੇਜਾਂ ਦੇ ਉੱਪਰ ਆਪਦੇ ਹੀ ਜਿਹੜੇ ਲੀਡਰਾਂ ਦੇ ਖਿਲਾਫ, ਤਾਂ ਉਸ ਨੂੰ ਲੈ ਕੇ ਕੋਈ ਐਡਵਾਈਜ਼ਰੀ ਉੱਪਰਲੀ ਵੱਲੋਂ ਕੋਈ ਇਸ ਜਿਹੜਾ ਖਿੱਚੋਤਾਣ ਹੋਈ ਉਹਨੂੰ ਘੱਟ ਕਰਨ ਦੇ ਲਈ ਕੋਈ ਹੋਇਆ ਵਿਚਾਰ ਚਰਚਾ ਕੋਈ?
ਹਾਂ, ਬਿਲਕੁਲ ਹੁੰਦੀ ਹੈ ਜੀ। ਸਾਡੇ ਨਵ ਨਿਯੁਕਤ ਜਨਰਲ ਸੈਕਟਰੀ ਦਵਿੰਦਰ ਯਾਦਵ ਜੀ ਨੂੰ ਅਸੀਂ ਮਿਲੇ ਹਾਂ, ਸਾਡੀ ਪ੍ਰੈਜ਼ੈਂਸ 'ਚ ਗੱਲਾਂ ਹੋਈਆਂ ਨੇ। ਉਹਨਾਂ ਨੇ ਇਹ ਕਿਹਾ ਸੀਗਾ ਵੀ ਜੀ ਤੁਸੀਂ ਵੀ ਚਲੋ ਸੈਪਰੇਟ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਨਾ ਕਰੋ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ। ਤਾਂ ਸਿੱਧੂ ਸਾਹਿਬ ਨੇ ਸਾਡੀ ਪ੍ਰੈਜ਼ੈਂਸ 'ਚ ਕਿਹਾ ਵੀ ਇੱਕ ਦੋ ਪ੍ਰੋਗਰਾਮ ਸਾਡੇ ਉਲੀਕੇ ਹੋਏ ਨੇ ਪਹਿਲਾਂ ਹੀ, ਠੀਕ ਹੈ, ਵੀ ਉਹ ਸਾਨੂੰ ਕਰ ਲੈਣ ਦਿਓ। ਤਾਂ ਉਹਨਾਂ ਨੇ ਕਿਹਾ ਵੀ ਠੀਕ ਹੈ, ਇਹ ਕਰ ਲਓ। 21 ਤਰੀਕ ਨੂੰ ਮੋਗੇ ਰਿਕਾਰਡ ਤੋੜ ਇਕੱਠ ਕੀਤਾ ਸੀਗਾ, ਠੀਕ ਹੈ। ਉਦੋਂ ਬਾਅਦ ਉਹਨਾਂ ਦਾ ਪ੍ਰੋਗਰਾਮ ਬਣਿਆ ਸੀ ਵੀ ਕਰਤਾਰਪੁਰ ਸਾਹਿਬ, ਕਿਉਂਕਿ ਉਹ ਲਾਂਘੇ ਦਾ ਕ੍ਰੈਡਿਟ ਵੀ ਉਹਨਾਂ ਨੂੰ ਜਾਂਦਾ ਹੀ ਹੈ, ਠੀਕ ਹੈ ਨਾ। ਅਤੇ ਦੂਜੇ ਪਾਸੇ ਕੁਦਰਤੀ ਤੌਰ 'ਤੇ ਅਸੀਂ ਸਾਡੀ ਪਾਰਟੀ ਦੇ ਵਿੱਚ ਜਿੰਨੇ ਲੋਕ ਨੇ ਉਹ ਗੁਰੂ ਸਾਹਿਬ ਨੂੰ ਸ਼ਰਧਾ ਪੂਰਵਕ ਮੱਥਾ ਟੇਕਦੇ ਨੇ, ਮੰਨਦੇ ਨੇ, ਉਹ ਚਾਹੇ ਜਿਹੜੇ ਧਰਮ ਨਾਲ ਉਹ ਕਰਦੇ ਆ, ਆਪਦੀ ਆਪਦੀ ਆਸਥਾ ਵੀ ਰੱਖਦੇ ਨੇ, ਪਰ ਇੱਥੇ ਕਾਮਨ ਨੇ। ਤਾਂ ਉੱਥੇ ਆਸ਼ੀਰਵਾਦ ਲੈਣ ਵਾਸਤੇ ਉਹ ਗਏ ਸੀ, ਮੱਥਾ ਟੇਕਣ, ਸ਼ਰਧਾ ਦੇ ਫੁੱਲ ਭੇਟ ਕਰਨ ਗਏ ਸੀ, ਅਤੇ ਇਸ ਕਰਕੇ ਉਹ ਗਲਤ ਨਹੀਂ ਸੀ। 24 ਤਰੀਕ ਦਾ ਪ੍ਰੋਗਰਾਮ ਬਣਿਆ ਸੀ, ਉਦੋਂ ਬਾਅਦ ਕੋਈ ਪ੍ਰੋਗਰਾਮ ਨਹੀਂ ਕੀਤਾ। ਪਰ ਤੁਸੀਂ ਦੇਖੋ ਕਾਂਗਰਸ ਦਾ, ਤੁਸੀਂ ਆਪ ਕਹਿੰਦੇ ਹੋ ਨਾ ਵੀ ਆਪੋ ਧਾਪੀ ਹੈ ਜਾਂ ਕੋਈ ਥੋੜ੍ਹੀ ਮੋਟੀ ਡਿਫਰੈਂਸਸ ਨੇ, ਤਾਂ ਫਿਰ ਡਿਫਰੈਂਸ ਜੇ ਜਨਰਲ ਸੈਕਟਰੀ ਸਾਹਿਬ ਨੇ ਆਪ ਅਲਾਓ ਕਰਤਾ ਸੀ ਵੀ 21 ਤਰੀਕ ਵਾਲਾ ਅਤੇ 24 ਤਰੀਕ ਵਾਲਾ ਪ੍ਰੋਗਰਾਮ ਤੁਸੀਂ ਕਰ ਲਓ, ਤਾਂ ਫਿਰ ਕੀ ਕਾਰਨ ਸੀ ਵੀ ਮਹੇਸ਼ਇੰਦਰ ਸਿੰਘ ਨਿਹਾਲੇ ਵਾਲੀਆ ਜਿਹੜੇ ਉਸ ਰੈਲੀ ਦੇ ਕਰਤਾ ਧਰਤਾ ਸੀ ਆਪਦੇ ਬੇਟੇ ਦੇ ਨਾਲ, ਧਰਮਪਾਲ ਦੇ ਨਾਲ, ਤਾਂ ਫਿਰ ਉਹਨਾਂ ਨੂੰ ਪਾਰਟੀ 'ਚੋਂ ਪਹਿਲਾਂ ਸ਼ੋਕਾ ਨੋਟਿਸ ਦੇ ਦਿੱਤਾ, ਫਿਰ ਸਸਪੈਂਡ ਕਰਤਾ। ਤਾਂ ਫਿਰ ਇਹ ਪਾਰਟੀ ਚਲਾਉਣ ਵਾਲੀਆਂ ਗੱਲਾਂ ਨੇ? This is totally wrong. ਉਹਨੂੰ ਜਨਰਲ ਸੈਕਟਰੀ ਸਾਹਿਬ ਬੁਲਾ ਕੇ ਪ੍ਰਧਾਨ ਦੇ ਸਾਹਮਣੇ ਬੇਸ਼ੱਕ ਸੰਮਣ ਕਰਕੇ ਉਹਨੂੰ ਕਹਿੰਦੇ ਵੀ ਤੁਸੀਂ ਕੋਈ ਗਲਤ ਗੱਲ ਕੀਤੀ ਹੈ ਤਾਂ ਆਹ ਕੀਤੀ ਹੈ। ਅਤੇ ਹੁਣ ਵੀ ਤਾਂ ਅਲਟੀਮੇਟਲੀ ਜਦੋਂ ਵੀ ਕੁਛ ਹੋਊਗਾ ਟੇਬਲ ਟਾਕ ਨਾਲ ਹੀ ਹੋਊਗਾ, ਅਤੇ ਟੇਬਲ ਟਾਕ ਜੇ ਲੇਟ ਹੋ ਸਕਦੀ ਹੈ, ਪਹਿਲਾਂ ਕਿਉਂ ਨਹੀਂ ਹੋ ਸਕਦੀ?
Navjot Sidhu ਦੇ ਕਾਫੀ ਕਰੀਬੀ ਮੰਨੇ ਜਾਂਦੇ ਸੀ, ਉਹਨਾਂ ਤੇ ਗਾਜ ਡਿੱਗੀ ਆ। ਤੁਸੀਂ ਵੀ ਇੱਕ ਰਾਈਟ ਹੈਂਡ ਮੰਨੇ ਜਾਂਦੇ ਹੋਗੇ Navjot Sidhu ਦੇ, ਲੱਗਦਾ ਨਹੀਂ ਤੁਹਾਡੇ ਤੇ ਵੀ ਕਦੀ ਬੇਬਾਕੀ ਬੋਲਣ ਦਾ ਕਦੀ ਖਮਿਆਜਾ ਭੁਗਤਣਾ ਪੈ ਸਕਦਾ?
ਹਾਂਜੀ, ਦੇਖੋ ਗੱਲ ਇਸ ਤਰ੍ਹਾਂ ਹੈਗੀ ਹੈ, ਜਿਹੜੀਆਂ ਗੱਲਾਂ ਦੇ ਵਿੱਚ ਕੋਈ ਪਾਰਦਰਸ਼ਤਾ ਅਸੀਂ ਨਹੀਂ ਲੈ ਕੇ ਆਵਾਂਗੇ, ਅਸੀਂ ਆਪਦੇ ਵਰਕਰਾਂ ਨੂੰ, ਈਵਨ ਵੋਟਰਾਂ ਨੂੰ, ਛੋਟੇ ਤੋਂ ਛੋਟੇ ਵਰਕਰ ਨੂੰ, ਜਿਹੜਾ ਕੋਈ ਫਾਰ ਐਗਜ਼ਾਮਪਲ MLA MP ਹੈ, ਉਹ ਤਾਂ ਨੁਮਾਇੰਦਾ ਸਾਰਿਆਂ ਦਾ ਹੁੰਦਾ। ਉਹਨੂੰ ਤਾਂ ਚਾਹੇ BJP ਕੀ, ਅਕਾਲੀ ਕੀ, ਕਾਮਰੇਡ ਕੀ, ਬਹੁਜਨ ਸਮਾਜ ਪਾਰਟੀ ਵੀ, ਉਹ ਵੀ ਪੁੱਛਣ ਦਾ ਅਧਿਕਾਰ ਰੱਖਦੇ ਆ, ਉਹਨੂੰ ਅਪਰੋਚ ਕਰਨ ਦਾ ਅਧਿਕਾਰ ਰੱਖਦੇ ਆ। ਜੇ ਉਹ ਟਰਾਂਸਪੇਰੈਂਸੀ ਅਸੀਂ ਨਹੀਂ ਲੈ ਕੇ ਆਵਾਂਗੇ ਡੈਮੋਕ੍ਰੇਸੀ ਦੇ ਵਿੱਚ, ਤਾਂ ਫਿਰ ਕਿਵੇਂ ਚੱਲੂਗਾ ਕੰਮ? ਤੇ ਉਹੀ ਟਰਾਂਸਪੇਰੈਂਸੀ ਨਾਲ ਹੀ ਸਿੱਧੂ ਸਾਹਿਬ ਨੇ ਸਟੇਜ 'ਤੇ ਗੱਲਾਂ ਕੀਤੀਆਂ ਨੇ। ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਪਾਰਟੀ ਦੇ ਅਗੇਂਸਟ ਕੀ ਹੈ? ਸਭ ਤੋਂ ਪਹਿਲਾਂ ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ, ਉਹਦੇ ਵਿੱਚ ਕੁਦਰਤੀ ਤੌਰ 'ਤੇ ਹੈ ਆਪਾਂ ਪੋਸਟਰ ਜਾਰੀ ਕਰਦੇ ਹਾਂ। ਪੋਸਟਰ ਦੇ ਵਿੱਚ ਕੀ ਲਿਖਿਆ ਟੌਪ 'ਤੇ? ਸਭ ਤੋਂ ਪਹਿਲਾਂ ਫੋਟੋਗ੍ਰਾਫ ਸਾਰੇ ਸੀਨੀਅਰ ਲੀਡਰਸ ਦੀਆਂ, ਈਵਨ ਪੰਜਾਬ ਦੇ ਪ੍ਰਧਾਨ ਦੀ। ਨੰਬਰ 2 'ਤੇ ਕੀ ਲਿਖਿਆ? ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ। ਤੇ ਪੰਜਾਬ ਨੂੰ ਜਿਤਾਉਣ ਵਾਸਤੇ ਤੁਰੇ ਫਿਰਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਪੰਜਾਬ ਦੇ ਵਿੱਚ ਜੋ ਯੂਨਿਟ ਨੇ, ਉਹਨਾਂ ਦਾ ਮੋਟਿਵ ਕੀ ਹੈ? ਪੰਜਾਬ ਨੂੰ ਅੱਗੇ ਲਿਜਾਣਾ, ਜਿਤਾਉਣਾ। ਤੇ ਫਿਰ ਜੇ ਪੰਜਾਬ ਜਿੱਤੇਗਾ, ਅਸੀਂ ਨਾਲ ਜੋੜ ਰਹੇ ਹਾਂ ਵੀ ਪੰਜਾਬ ਨੂੰ ਜਿਤਾਉਣਾ ਪਹਿਲਾਂ ਜ਼ਰੂਰੀ ਹੈ, ਕਾਂਗਰਸ ਆਪਣੇ ਆਪ ਜਿੱਤੂਗੀ। ਤੇ ਇਹ ਸਲੋਗਨ ਫਿਰ ਜੇ ਉੱਥੇ ਇਹਨਾਂ ਨੇ ਦਿੱਤਾ ਜਾਂ ਪ੍ਰੈਜ਼ੈਂਟ ਗੌਰਮੈਂਟ ਦੇ ਵਿਰੁੱਧ ਕਿਸੇ ਨੇ ਆਵਾਜ਼ ਉਠਾਈ ਹੈ, ਤਾਂ ਫਿਰ ਸਿੱਧੂ ਸਾਹਿਬ ਨੇ ਉੱਥੇ ਮਾੜਾ ਕੀਤਾ। ਤੇ ਜੇ ਇਹ ਮਾੜਾ ਕਰਦੇ ਹੁੰਦੇ ਪਾਰਟੀ ਦੇ ਵਰਕਰ, ਫਿਰ ਉੱਥੇ ਹੁੰਮ ਹੁਮਾ ਕੇ ਕਿਉਂ ਪਹੁੰਚਦੇ ਨੇ? ਇਹਨਾਂ ਦਾ ਸਾਰਾ ਜ਼ੋਰ ਲਾ ਕੇ 1500 ਬੰਦਾ ਨਹੀਂ ਇਕੱਠਾ ਹੁੰਦਾ, ਉੱਥੇ 15,000 ਹੋ ਜਾਂਦਾ। ਤੇ ਫਿਰ ਕਾਹਦੇ ਵਾਸਤੇ ਹੁੰਦੇ ਨੇ? It means democracy ਦੇ ਵਿੱਚ ਲੋਕਾਂ ਦਾ ਇਕੱਠ, ਲੋਕਾਂ ਦੀਆਂ ਵੋਟਾਂ ਹੀ ਡਿਸਾਈਡ ਕਰਦੀਆਂ ਨਾ ਵੀ ਜਿੱਤਿਆ ਕੌਣ ਹੈ। ਵੱਧ ਵੋਟਾਂ ਵਾਲਾ ਜਿੱਤਦਾ, ਘੱਟ ਵਾਲਾ ਤਾਂ ਹਾਰਦਾ। ਇਸ ਤਰ੍ਹਾਂ ਹੀ ਇਕੱਠ ਵੀ ਡਿਸਾਈਡ ਕਰਦੇ ਨੇ who is the real leader of Punjab. Punjab ਨੂੰ ਕਿਹੋ ਜਿਹੇ ਬੰਦੇ ਚਾਹੀਦੇ ਨੇ? ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਸਿੱਧੂ ਸਾਹਿਬ ਹੀ ਚਾਹੀਦੇ ਨੇ, ਸਿੱਧੂ ਸਾਹਿਬ ਵਰਗੇ ਗੁਣ ਦੂਜੇ ਵੀ ਪੈਦਾ ਕਰਨ, ਉਸ ਤਰ੍ਹਾਂ ਏਜੰਡੇ ਨੂੰ ਉਹਨੂੰ ਫਾਲੋ ਕਰਨ। ਜੋ ਸਿੱਧੂ ਸਾਹਿਬ ਕਹਿੰਦੇ ਨੇ ਵੀ ਅਸੀਂ ਰੇਤੇ ਦੀ ਕਾਰਪੋਰੇਸ਼ਨ ਬਣਾਉਣੀ ਹੈ, ਅਸੀਂ ਸ਼ਰਾਬ ਦੀ ਕਾਰਪੋਰੇਸ਼ਨ ਬਣਾਉਣੀ ਹੈ, ਅਸੀਂ ਮੀਡੀਆ ਦੀ ਇਸ ਤਰ੍ਹਾਂ ਕਾਰਪੋਰੇਸ਼ਨ ਬਣਾਉਣੀ ਹੈ, ਇਹ ਜੇ ਉਹ ਗੱਲ ਇਹ ਕਰਦਾ ਹੈ ਤਾਂ ਪੰਜਾਬ ਦਾ ਕੋਈ ਵੀ ਚਾਹੇ ਓਪੋਜੀਸ਼ਨ ਦਾ ਲੀਡਰ ਹੈ, ਉਹ 'ਚ ਨੁਕਸ ਕੱਢੇ, ਇਹ ਤਾਂ ਗਲਤ ਹੈ। ਅਸੀਂ ਇੱਥੇ ਕਹਿ ਕੇ ਆਪ ਸਟੇਟਮੈਂਟ ਦੇ ਕੇ, ਬੋਰਡ ਲਵਾ ਕੇ, ਠੀਕ ਹੈ, ਗਰੰਟੀਆਂ ਦੇ ਕੇ ਕੇਜਰੀਵਾਲ ਜੀ ਤੇ bhagwant mann ਨੇ ਵੀ 20,000 ਅਸੀਂ ਰੇਤੇ 'ਚੋਂ ਕੱਢਾਂਗੇ, 20,000 ਸ਼ਰਾਬ 'ਚੋਂ ਕੱਢਾਂਗੇ, 15,000 ਕੱਢ ਲਾਂਗੇ ਜੀ ਅਸੀਂ ਕਰਪਸ਼ਨ 'ਚੋਂ। ਕਰਪਸ਼ਨ 'ਚੋਂ ਪੈਸੇ ਨਿਕਲਦੇ ਹੁੰਦੇ ਨੇ? ਕਰਪਸ਼ਨ ਤਾਂ ਬੰਦ ਕਰਨੀ ਹੁੰਦੀ ਹੈ। ਜੇ ਉਹ ਬਚਣਗੇ, ਵੈਸੇ ਹੀ ਖਜ਼ਾਨੇ 'ਚ ਆਉਣਗੇ ਉਹ, ਉਹਦੇ ਨਾਲ ਹੋਰ ਡਿਵੈਲਪਮੈਂਟ ਹੋ ਜੂਗੀ। ਪਰ ਇਹ ਥੋੜ੍ਹਾ ਹੁੰਦਾ ਵੀ ਉਹ 'ਚੋਂ ਅਸੀਂ ਬਚਾਵਾਂਗੇ। ਇਹ ਕਿਹੜਾ ਫਾਰਮੂਲਾ ਹੋਇਆ? ਐਜ਼ ਪਰ ਟੈਕਨੀਕੈਲਿਟੀਜ਼ ਜੋ ਕਿਸੇ ਕੰਮ ਲਈ ਬਜਟ ਅਪਰੂਵ ਹੁੰਦਾ ਹੈ, ਉਹਦਾ 5% ਘੱਟ ਜਾਂ ਵੱਧ ਸਕਦਾ ਹੈ। ਜੇ ਇਦੋਂ ਬਾਅਦ ਘੱਟ ਹੁੰਦੀ ਹੈ ਤਾਂ ਉਹ ਕੁਐਸਚਨੇਬਲ ਹੈ, ਆਡਿਟੇਬਲ ਹੈ ਵੀ ਕਿਉਂ ਹੋਇਆ ਇਹ, ਫਿਰ ਕਿਹਨੇ ਬਣਾਇਆ ਸੀ ਐਸਟੀਮੇਟ? ਇਹ ਉੱਤੇ ਐਵੇਂ ਝੂਠ ਬੋਲੀ ਜਾਂਦੇ ਨੇ, ਅਸੀਂ ਉੱਥੇ 100 ਕਰੋੜ ਬਚਾ ਲਿਆ ਜੀ, ਉੱਥੇ 200 ਕਰੋੜ ਬਚਾ ਲਿਆ ਜੀ। ਜੇ ਇਹ ਗੱਲਾਂ ਨਵਜੋਤ ਸਿੰਘ ਸਿੱਧੂ ਲੋਕਾਂ 'ਚ ਲੈ ਕੇ ਆਉਂਦੇ ਨੇ ਤਾਂ ਫਿਰ ਦੂਜੇ ਲੀਡਰ ਵੀ ਲੈ ਕੇ ਆਉਣ। ਕੋਈ ਰੋਕਦਾ ਉਹਨਾਂ ਨੂੰ? ਉਹਨਾਂ ਨੂੰ ਰੋਕਿਆ ਕਿਸੇ ਨੇ? LOP ਸਾਹਿਬ ਨੂੰ bhagwant mann ਜੀ ਇਹ ਕਹਿ ਰਹੇ ਨੇ ਵਿਧਾਨ ਸਭਾ ਦੇ ਵਿੱਚ ਵੀ ਬਾਜਵਾ ਸਾਹਿਬ, ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਉੱਤੋਂ ਸਪੀਕਰ ਰੋਜ਼ ਇਹ ਇੰਸਟਰਕਸ਼ਨਾਂ ਦਿੰਦਾ ਵੀ ਕਿਸੇ ਨੇ ਇੱਕ ਦੂਜੇ ਨਾਲ ਗੱਲ ਨਹੀਂ ਕਰਨੀ, ਮੇਰੇ ਨਾਲ ਕਰੋ ਜਿਹੜੀ। ਤੇ ਉੱਥੇ ਬਾਜਵਾ ਸਾਹਿਬ ਦੱਸ ਨਹੀਂ ਸਕਦੇ ਉਹਨਾਂ ਨੂੰ?
ਵੀ bhagwant mann ਜੀ, ਤੁਹਾਡੀਆਂ ਅੱਖਾਂ 'ਚ ਪਾ ਕੇ ਅੱਖਾਂ ਗੱਲ ਨਹੀਂ ਕਰਨੀ ਹੁੰਦੀ। ਜੋ ਗੱਲ ਕਰਨੀ ਹੈ ਉਹ ਸਪੀਕਰ ਸਾਹਿਬ ਨਾਲ ਕਰਨੀ ਹੈ। ਤੁਸੀਂ ਵੀ ਉਹਨਾਂ ਦੀ ਅੱਖਾਂ 'ਚ ਬੋਲੋ ਤੇ ਮੈਂ ਵੀ ਉਹਨਾਂ ਦੀ ਅੱਖਾਂ 'ਚ ਦੇਖ ਕੇ ਬੋਲੂੰਗਾ। ਤੇ ਫਿਰ ਉੱਥੇ ਚੁੱਪ ਕਿਉਂ ਰਹੇ? ਤੇ ਜੇ ਇਹੀ ਗੱਲਾਂ ਉੱਥੇ ਸਿੱਧੂ ਸਾਹਿਬ ਕਰਦੇ ਨੇ ਸਟੇਜ ਤੇ ਖੜ੍ਹ ਕੇ, ਉਹ ਮਾੜਾ ਕੀ ਹੈ? ਜੇ ਉਹ ਇਸ ਵਾਰੀ ਐਮਐਲਏ ਜਿੱਤੇ ਹੁੰਦੇ ਤਾਂ ਕੁਦਰਤੀ ਉਹਨਾਂ ਨੇ ਵਿਧਾਨ ਸਭਾ 'ਚ ਇਹੀ ਚੀਜ਼ਾਂ ਕਰਨੀਆਂ ਸੀ ਤੇ ਪਤਾ ਲੱਗਦਾ ਲੋਕਾਂ ਨੂੰ ਵੀ ਓਪੋਜੀਸ਼ਨ ਦਾ ਰੋਲ ਕੀ ਹੁੰਦਾ।
ਸਿੱਧੂ ਸਾਹਿਬ ਕਈ ਵਾਰ ਦੇਖਿਆ ਸਟੇਜਾਂ ਤੋਂ ਆਪਣੇ ਲੀਡਰਾਂ ਨੂੰ ਜਦੋਂ ਇਸ਼ਾਰਾ ਕਰਦੇ ਨੇ ਤਾਂ ਬੇਬਾਕੀ ਨਾਲ ਬੋਲਦੇ ਆ। ਉਹ ਕਿਹੜੇ ਕਿਹੜੇ ਲੀਡਰਾਂ ਨੂੰ ਜਿਹੜਾ ਇਸ਼ਾਰਾ ਕਰਦੇ ਆ ਵੀ ਆਮ ਆਦਮੀ ਪਾਰਟੀ ਅੱਗੇ ਨਹੀਂ ਬੋਲਦੇ ਜਾਂ ਦੂਜੀਆਂ ਪਾਰਟੀਆਂ ਅੱਗੇ?
ਦੇਖੋ, ਇਸ਼ਾਰਾ ਤਾਂ ਉਹਨਾਂ ਦਾ ਈਵਨ ਵਰਕਰਾਂ ਪ੍ਰਤੀ ਵੀ ਹੁੰਦਾ, ਉਹ ਤਾਂ ਸਾਨੂੰ ਵੀ ਟੋਕ ਦਿੰਦੇ ਨੇ। ਇਹ ਤਾਂ ਨਹੀਂ ਹੈ ਵੀ ਜੇ ਅਸੀਂ ਨਾਲ ਆ ਵੀ ਸਾਡੀ ਉਹ ਤਾਰੀਫ ਹੀ ਕਰੀ ਜਾਂਦੇ ਨੇ, ਸਾਨੂੰ ਵੀ ਟੋਕਦੇ ਨੇ ਕਦੇ ਕਦੇ ਵੀ ਐਂ ਨਹੀਂ ਕਰਨਾ, ਐਂ ਕਰੋ। ਸਾਡੇ ਤੇ ਵੀ ਉਹ ਆਪਦਾ ਜਾਬਤਾ ਕਾਇਮ ਰੱਖਦੇ ਨੇ, ਸਾਨੂੰ ਦੱਸਦੇ ਨੇ ਵੀ ਆਹ ਕਰਨਾ, ਆਹ ਨਹੀਂ ਕਰਨਾ, ਠੀਕ ਹੈ ਨਾ। ਤੇ ਸਾਨੂੰ ਉਵੇਂ ਫਿਰ ਜਿਹੜੀ ਗੱਲ ਅਸੀਂ ਕਨਵਿੰਸ ਹੋ ਜਾਂਦੇ ਹਾਂ, ਅਸੀਂ ਉਹ 'ਤੇ ਫੁੱਲ ਚੜਾਉਣੇ ਆ। ਜਿਹੜੀ ਗੱਲ 'ਤੇ ਅਸੀਂ ਕਨਵਿੰਸ ਨਹੀਂ ਹੁੰਦੇ, ਉਹ ਕਈ ਵਾਰੀ ਮੰਨ ਵੀ ਲੈਂਦੇ ਨੇ ਵੀ ਹਾਂ ਯਾਰ, ਆਪਾਂ ਇਸ ਤਰ੍ਹਾਂ ਨਹੀਂ ਕਰਾਂਗੇ, ਠੀਕ ਹੈ ਨਾ। ਤੇ ਹੁਣ ਇਸ ਕਰਕੇ ਸਿੱਧੂ ਸਾਹਿਬ ਜੋ ਇਸ਼ਾਰੇ ਕਰ ਰਹੇ ਨੇ, ਉਹ ਚੋਰ ਦੀ ਦਾੜ੍ਹੀ 'ਚ ਤਿਣਕੇ ਵਾਂਗੂ ਸਾਰਿਆਂ ਦੇ ਨਜ਼ਰ ਆ ਰਹੇ ਨੇ, ਜਿਹਦੇ ਜਿਹਦੇ ਚਾਹੇ ਉਹਨਾਂ ਨੇ ਗੱਲ 80-20 ਦੀ ਕੀਤੀ, ਚਾਹੇ ਉਹਨਾਂ ਨੇ ਰੇਤਾ ਚੋਰੀ ਦੀ, ਬਜਰੀ ਚੋਰੀ ਦੀ, ਸ਼ਰਾਬ ਦੇ ਮਾਫੀਆ ਦੀ ਗੱਲ ਕੀਤੀ ਹੈ, ਕੇਬਲ ਮਾਫੀਆ ਦੀ ਗੱਲ ਕੀਤੀ ਹੈ, ਟਰਾਂਸਪੋਰਟ ਮਾਫੀਆ ਦੀ ਗੱਲ ਕੀਤੀ ਹੈ। ਜਿਹੜੀਆਂ ਇਹ ਗੱਲਾਂ ਤਾਂ ਸਾਰੀਆਂ ਇਹ bhagwant mann ਜੀ ਆਪ ਕਰਦੇ ਹੁੰਦੇ ਸੀ, ਕੇਜਰੀਵਾਲ ਜੀ ਆਪ ਕਹਿੰਦੇ ਰਹੇ ਨੇ। ਤੇ ਫਿਰ ਜੇ ਉਹ ਚੁੱਪ ਨੇ ਤਾਂ ਇਹ ਦੱਸਣ ਲਈ ਪੰਜਾਬ ਦੇ ਲੋਕਾਂ ਨੂੰ ਵੀ ਉਹਨਾਂ ਦੀ ਚੁੱਪ 'ਚ ਸ਼ਰਾਰਤ ਹੈ, ਕਰਪਸ਼ਨ ਹੈ। ਜੇ ਸਿੱਧੂ ਉੱਥੇ ਜਾ ਕੇ ਬੋਲਦੇ ਨੇ, ਸਿੱਧੂ ਸਾਹਿਬ ਆਪਣੇ ਸਟੇਜ ਤੇ, ਤਾਂ ਫਿਰ ਇਹ 'ਚ ਮਾੜਾ ਕੀ ਹੈ? ਕੋਈ ਤਾਂ ਰੋਲ ਨਿਭਾਵੇ ਯਾਰ, ਪੰਜਾਬ ਨੂੰ ਕਿਸੇ ਨੇ ਤਾਂ ਬਚਾਉਣਾ ਕਿ ਨਹੀਂ ਬਚਾਉਣਾ? ਪੰਜਾਬੀਆਂ ਨੂੰ ਕਿਸੇ ਨੇ ਤਾਂ ਦੱਸਣਾ ਹੈ ਵੀ ਸਾਡਾ ਕੋਈ ਸਾਡੀ ਖਾਤਰ ਉੱਤੇ ਬੋਲਣ ਵਾਲਾ ਕੋਈ ਹੈਗਾ। ਤੇ ਉਹ ਰੋਲ ਸਿੱਧੂ ਸਾਹਿਬ ਬਾਖੂਬੀ ਨਿਭਾ ਰਹੇ ਨੇ। ਉਹਨਾਂ ਦੀਆਂ ਰੈਲੀਆਂ ਦੇ ਇਕੱਠ ਤੋਂ, ਉਹਨਾਂ ਦਾ ਜੋ ਸੋਸ਼ਲ ਮੀਡੀਆ 'ਚ ਇਸ ਵੇਲੇ ਚੱਲ ਰਿਹਾ ਹੈ, ਉਹਦੇ ਮੁਤਾਬਕ ਸਭ ਨੂੰ ਪਤਾ ਲੱਗ ਰਿਹਾ ਹੈ ਵੀ ਸਿੱਧੂ is the leader ਜਿਹਦੇ ਮਗਰ ਪੰਜਾਬ ਲੱਗਣ ਨੂੰ ਤਿਆਰ ਹੈ ਤੇ ਸਿੱਧੂ ਕੋਈ ਸੇਧ ਦੇ ਸਕਦਾ ਹੈ।
ਮਾਨਸਾ ਜੀ ਸਾਹਿਬ, ਆਮ ਆਦਮੀ ਪਾਰਟੀ ਵਜੋਂ ਜਿਹੜਾ ਨਿਸ਼ਾਨ ਤੇ ਟਿਕਟ ਲੜੀ ਸੀ ਮਾਨਸਾ ਤੋਂ, ਕੁਝ ਸਮੇਂ ਬਾਅਦ ਹੀ ਜਿਹੜਾ ਪਾਰਟੀ ਤੋਂ ਖਫਾ ਹੋ ਗਈ ਸੀ, ਕੀ ਸੀ ਵੀ ਇੰਨਾ ਦੁਖੀ ਕਿਉਂ ਹੋ ਗਏ, ਪਾਰਟੀ ਛੱਡ ਦਿੱਤੀ ਸੀ ਜੀ?
ਇਹਨੇ ਮੇਰੀ ਗੱਲ ਕਰਦੇ ਸੀ?
ਹਾਂਜੀ।
ਯਾਰ, ਮੈਂ ਤੁਹਾਨੂੰ ਦੱਸਾਂ, ਪਹਿਲਾਂ ਵੀ ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਵੀ ਸਾਡੇ ਤੋਂ ਪੋਸਟਰ ਲਵਾਏ ਗਏ ਸੀ ਕੇਜਰੀਵਾਲ ਜੀ ਵੱਲੋਂ ਵੀ ਮੈਂ ਇੱਕ ਵਾਰ ਨਹੀਂ ਕਹਿਤਾ, ਹਜ਼ਾਰ ਵਾਰ ਕਹਿਤਾ ਹੂੰ, ਮਜੀਠੀਆ ਚੱਟੇ ਕਾ ਤਸਕਰ ਹੈ। ਤੇ ਫਿਰ ਸਾਥੋਂ ਤਾਂ ਉਹਨਾਂ ਨੇ ਕਰਾ ਲਈ। ਜੇ ਅਕਾਲੀ ਸਰਕਾਰ ਆ ਜਾਂਦੀ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਜਿਨ੍ਹਾਂ ਨੇ ਪੋਸਟਰ ਲਾਏ ਸੀ ਉਹਨਾਂ ਦੀ ਢੂਹੀ ਕੁੱਟੀ ਜਾਂਦੀ, ਪਰ ਦੂਜੇ ਪਾਸੇ ਉਹਨਾਂ ਨੂੰ ਤਾਂ ਵਕਤ ਪੈ ਜਾਂਦਾ ਨਾ, ਜਿਨ੍ਹਾਂ ਦੇ ਆਪ ਦੇ ਕੋਈ ਥੋੜ੍ਹੇ ਮੋਟੇ ਵੀ ਨੁਕਸ ਨੇ, ਵਰਕਰਾਂ ਨੂੰ ਹੋਰ ਨੂੰ ਵਿਚਰਦਿਆਂ 100 ਗਲਤੀਆਂ ਹੋਈਆਂ, ਉਹ ਤਾਂ ਫਿਰ ਸਾਰੇ ਅੰਦਰ ਹੁੰਦੇ, ਠੀਕ ਹੈ। ਪਰ ਐਡੇ ਐਡੇ ਪੋਸਟਰ ਲਵਾ ਕੇ, ਐਡੀਆਂ ਐਡੀਆਂ ਡੀਂਗਾਂ ਮਾਰ ਕੇ ਹਰੇਕ ਸਟੇਜ 'ਤੇ ਉਹ ਬੋਲਦਾ ਹੈ, ਮਜੀਠੀਆ ਸਾਡੀ 14 ਮਾਰਚ ਨੂੰ ਸਰਕਾਰ ਬਣੂਗੀ, 16 ਕੋ ਤੇਰੇ ਕੋ ਘੜੀਸ ਕੇ ਜੇਲ੍ਹ ਮੇਂ ਕਰਦੇ ਫੇਂਕ ਦੇਂਗੇ। ਆਹ ਕਹਿਣ ਵਾਲਾ ਬੰਦਾ, ਉਹ ਜਿਹੜੀ ਵਰਡਿੰਗ ਉਹਨਾਂ ਨੇ ਆਪਦੀ ਮਾਫੀ 'ਚ ਲਿਖੀ ਹੈ, ਕੇਜਰੀਵਾਲ ਜੀ ਨੇ ਮਜੀਠੀਏ ਤੋਂ ਮਾਫੀ ਮੰਗਣ ਵੇਲੇ ਮੇਰੇ ਖਿਆਲ 'ਚ ਅਗਲਾ ਕਹਿੰਦਾ ਉਸ ਲਿਖਣ ਤੋਂ ਪਹਿਲਾਂ ਯਾਰ ਮੈਨੂੰ ਤਾਂ ਫਾਹੀ ਲਾ ਦਿਓ, ਮੈਂ ਤਾਂ ਕੁਛ ਖਾ ਕੇ ਮਰ ਜਾਂਦਾ। ਠੀਕ ਹੈ, ਉਹ ਮੰਨ ਰਹੇ ਨੇ। ਉਸ ਤੋਂ ਬਾਅਦ ਇੰਨਾ ਰੌਲਾ ਪੈਣ ਤੋਂ ਬਾਅਦ ਉਹ ਫੇਰ ਛਾਤੀਆਂ ਠੋਕ ਠੋਕ ਕੇ ਲੋਕਾਂ 'ਚ ਉਹ ਕਰੀ ਜਾਂਦੇ ਨੇ। ਲੋਕਾਂ ਨੇ ਵੋਟਾਂ ਹੀ ਪਾਤੀਆਂ ਵੀ ਹੁਣੀ ਕਰਕੇ ਦੇ ਦਿਓ, ਤੁਸੀਂ ਕਹਿੰਦੇ ਸੀ ਹੁਣ ਕਰ ਦਿਓ, ਹੁਣ ਤੁਹਾਨੂੰ ਕੋਈ ਰੋਕਦਾ? ਤੁਸੀਂ ਬਲਕਿ ਕਰਨ ਦੀ ਬਜਾਏ, ਕਿਉਂਕਿ ਉਮੀਦਾਂ ਲੋਕਾਂ 'ਚ ਜਗਾ ਕੇ ਤੁਸੀਂ ਆਸ ਦੀ ਕਿਰਨ ਦਿਖਾ ਕੇ ਪੰਜਾਬ ਲਈ ਤੁਸੀਂ ਕੰਮ ਪਹਿਲੀਆਂ ਸਰਕਾਰਾਂ ਤੋਂ ਵੀ ਪੁੱਠੇ ਕਰਨੇ ਸ਼ੁਰੂ ਕਰਤੇ। ਤੇ ਫਿਰ ਹੁਣ ਜੇ ਸਿੱਧੂ ਸਾਹਿਬ ਫਿਰ ਵੀ ਸਟੇਜਾਂ 'ਤੇ ਜਾ ਕੇ ਇਹ ਚੀਜ਼ਾਂ ਨਾ ਦੱਸਣ, ਫਿਰ ਕਿਹਨੇ ਦੱਸਣੀਆਂ ਨੇ? ਕੋਈ ਤਾਂ ਦੱਸੂਗਾ। ਇਸ ਕਰਕੇ ਜਿਹੜੀ ਉਹ ਗੱਲ ਤੁਸੀਂ ਮੇਰੇ ਨਾਲ ਸਵਾਲ ਕੀਤਾ ਸੀ ਵੀ ਪਾਰਟੀ ਕਿਉਂ ਛੱਡੀ, ਤਾਂ ਇਹਨਾਂ ਗੱਲਾਂ ਕਰਕੇ ਇਹਨਾਂ ਤੋਂ ਖਫਾ ਹੋ ਕੇ ਪਾਰਟੀ ਛੱਡੀ ਸੀ। ਠੀਕ ਹੈ।
ਜਿਹੜਾ ਏਜੰਡਾ ਲੈ ਕੇ ਆਈ ਸੀ ਆਮ ਆਦਮੀ ਪਾਰਟੀ, ਉਹ ਏਜੰਡਾ ਕਿੰਨਾ ਕੁ ਲਾਗੂ ਹੋ ਚੁੱਕਾ ਹੈਗਾ ਹੁਣ ਪੰਜਾਬ ਦੇ ਵਿੱਚ?
ਦੇਖੋ, ਇਸ ਤਰ੍ਹਾਂ ਹੁੰਦਾ ਜੀ, ਕੁਛ ਗੱਲਾਂ ਤਾਂ ਹੁੰਦੀਆਂ ਹੈ ਜਿਹੜੀਆਂ ਨੈਚੁਰਲ ਵੇ ਨਾਲ ਹੋਣੀਆਂ ਹੁੰਦੀਆਂ, ਠੀਕ ਹੈ। ਉਹ ਸਰਕਾਰ ਏ ਹੋਵੇ, ਬੀ ਹੋਵੇ, ਸੀ ਹੋਵੇ, ਉਹਨਾਂ ਨੇ ਥੋੜ੍ਹੇ ਮੋਟੇ ਕੰਮ ਤਾਂ ਕਰਨੇ ਹੀ ਹੁੰਦੇ ਨੇ। ਉਸ ਤੋਂ ਇਲਾਵਾ ਮਾਰਕੇਬਾਜ਼ੀ ਵਾਲਾ ਕੰਮ ਕੋਈ ਇੱਕ ਗਿਣਾ ਦਿਓ ਇਸ ਆਮ ਆਦਮੀ ਪਾਰਟੀ ਸਰਕਾਰ ਦਾ ਵੀ ਇਹਨਾਂ ਨੇ ਆਹ ਕਰਤਾ ਜੀ। ਕੀ ਕੀਤਾ? ਫਲੈਕਸਾਂ ਲਾਈਆਂ ਪੰਜਾਬ ਦੇ ਵਿੱਚ ਆਪਦੀ ਮਸ਼ਹੂਰੀ ਲਈ, ਠੀਕ ਹੈ ਨਾ। ਉਸੇ 'ਤੇ ਹੀ ਲਿਖ ਰਹੇ ਨੇ, ਫਲੈਕਸ 'ਤੇ ਤਾਂ ਲਿਖ ਕੇ ਦੱਸ ਰਹੇ ਨੇ ਵੀ ਹਮਾਰਾ ਕਾਮ ਬੋਲਤਾ ਹੈ। ਕਿੱਥੇ ਬੋਲਦਾ ਕੰਮ? ਦੱਸੋ ਤਾਂ ਸਹੀ, ਕਿਹੜੇ ਕਿਹੜੇ ਕੰਮ ਕਰਤੇ ਇਹ ਜੇ ਵੀ ਆ ਕੋਈ ਯੂਨੀਵਰਸਿਟੀਆਂ ਵਧੀਆ ਚੱਲ ਰਹੀਆਂ ਨੇ, ਸਾਡੇ ਕੋਈ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਉਹਨਾਂ ਚਲੇ ਗਏ, ਔਂਕੜੇ ਇੱਧਰ ਉੱਧਰ ਤੋੜ ਮਰੋੜ ਕੇ ਫਲੈਕਸ ਲਾ ਦਿੰਦੇ ਨੇ, ਹਮਨੇ ਐਸਾ ਕਰ ਦਿਆ, ਵੈਸਾ ਕਰ ਦਿਆ। ਕੀ ਹੈ ਇਹ ਗੱਲਾਂ? ਠੀਕ ਹੈ ਨਾ। ਅਤੇ ਫਿਰ ਦੇਖੋ ਤੁਸੀਂ ਸੋਸ਼ਲ ਮੀਡੀਆ ਹੈ, ਪੰਜਾਬ ਦੀ ਬੇਰੁਜ਼ਗਾਰੀ ਦੇ ਮੁੱਦੇ 'ਤੇ ਕੋਈ ਆਮ ਆਦਮੀ ਪਾਰਟੀ, ਹਰੇਕ ਸਰਕਾਰ ਕਹਿੰਦੀ ਹੈ, ਪਰ ਇਹਨਾਂ ਨੇ ਤਾਂ ਹੱਦ ਹੀ ਕਰਤੀ। ਜਿਹੜਾ ਮਹਿਕਮਾ ਖਾਸ ਕਰਕੇ ਪਬਲਿਕ ਰਿਲੇਸ਼ਨ ਦਾ, ਜਿਹਨੇ ਸਰਕਾਰ ਨੂੰ ਲੋਕਾਂ ਨਾਲ ਜੋੜਨਾ ਹੈ, ਉਹਦੇ ਵਿੱਚ ਬੰਦੇ ਤਾਂ ਸਾਰੇ ਲਿਆ ਕੇ ਦਿੱਲੀ ਤੋਂ ਭਰਤੀ ਕੀਤੇ ਨੇ, ਬਾਹਰਲੇ ਬੰਦੇ ਕੀਤੇ ਨੇ, ਪੰਜਾਬ ਦੇ ਕਿੱਥੇ ਗਏ ਬੰਦੇ? ਸਰਕਾਰ ਬਣਾਉਣ ਵੇਲੇ ਜਿਹੜਾ ਰੋਲ ਪੰਜਾਬ ਦੇ ਵਰਕਰ ਨੇ ਨਿਭਾਇਆ ਹੈ, ਉਹ ਸਾਰਾ ਦਰਕਨਾਰ ਕਰਕੇ ਤੁਸੀਂ ਬਾਹਰੋਂ ਬੰਦੇ ਭਰਤੀ ਕਰ ਲਏ। ਉਹਨਾਂ ਨੂੰ ਤਾਂ 100 ਬੰਦੇ ਨੂੰ ਨੌਕਰੀ ਦੇ ਦਿੰਦੇ ਯਾਰ ਪੰਜਾਬ ਵਾਲੇ। ਇਸ ਕਰਕੇ ਇਹ ਦਮਗਜੇ ਬੇਸ਼ੱਕ ਮਾਰੇ ਨੇ, ਜੋ ਮਰਜ਼ੀ ਕਰੀ ਜਾਂਦੇ ਨੇ। ਤੁਹਾਨੂੰ ਛੋਟੀਆਂ ਛੋਟੀਆਂ ਗੱਲਾਂ ਹੀ ਦੱਸ ਦਿੰਦਾ ਵੀ ਜਿੱਤੇ ਹੋਏ ਐਵੇਂ ਮੌਜੂ ਬਣਾਉਂਦੇ ਲੋਕਾਂ ਦਾ। ਮੈਨੂੰ ਐ ਦੱਸੋ, bhagwant mann ਜੀ ਛੋਟੀ ਗੱਲ ਤੀ ਵੀ ਉਹਨਾਂ ਨੇ ਲੋਕਾਂ ਨੂੰ ਲੋਕ ਕਹਿਤਾ ਵੀ ਉਹ ਤੇ ਧਮੱਚੜ ਪੱਟਤਾ ਵਿਧਾਨ ਸਭਾ 'ਚ, ਹਿੰਦੀ ਦਾ ਸ਼ਬਦ ਹੈ ਜੀ, ਫਲਾਨਾ ਜੀ, ਧੌਂਕਾ ਜੀ। ਮੈਨੂੰ ਐ ਤਾਂ ਦੱਸੋ, ਸਕੂਲ ਆਫ ਐਮੀਨੈਂਸ ਕਿਹੜੀ ਪੰਜਾਬੀ ਦਾ ਸ਼ਬਦ ਹੈ? ਐਮੀਨੈਂਸ ਪੰਜਾਬੀ ਦਾ ਹੈ? ਤੇ ਤੁਸੀਂ ਯਾਰ ਹੱਦ ਹੋ ਗਈ, ਦੂਜਿਆਂ ਨੂੰ ਦੱਸਦੇ ਹੋ। ਇਹਦਾ ਕੋਈ ਪੰਜਾਬੀ ਦਾ ਵਰਡ ਯੂਜ਼ ਕਰ ਲੈਂਦੇ ਉੱਥੇ ਵੀ ਆਹ ਸਕੂਲ ਨੇ ਸਾਡੇ। ਤੇ ਤੁਸੀਂ ਜਾਣੀ ਮਤਲਬ ਕਿ ਕਹਿੰਦੇ ਕੁਛੋਂ, ਕਰਦੇ ਕੁਛੋਂ। ਸਿਰਫ ਇੰਨਾ ਹੈ ਵੀ ਉਹਨੂੰ ਬੀਇੰਗ ਕਮੇਡੀਅਨ ਦੂਜਿਆਂ ਦਾ ਮੌਜੂ ਜਿਹਾ ਉਡਾਉਣਾ ਆਉਂਦਾ ਅਤੇ ਉਹ 'ਤੇ ਵਾਹ ਵਾਹ ਜੀ ਕਰਾ ਕੇ ਫਲੈਕਸਾਂ ਜਿਹੀਆਂ ਲਾ ਕੇ ਸਰਕਾਰੀ ਖਜ਼ਾਨੇ 'ਚੋਂ, ਉਹ ਕਹਿੰਦੇ ਪਤਾ ਨਹੀਂ ਲੋਕ ਸਾਨੂੰ ਚੰਗੇ ਕਹਿੰਦੇ ਹੋਣਗੇ। ਲੋਕ ਇਸ ਵੇਲੇ ਅੱਕੇ ਪਏ ਨੇ। ਅੱਜ ਹੁਣ ਵੋਟਾਂ ਪੈਣਗੀਆਂ, ਸਭ ਨੂੰ ਪਤਾ ਲੱਗ ਜੂ। ਆਹ ਮੇਅਰ ਦੀ ਚੋਣ ਹੋ ਕੇ ਹਟੀ ਹੈ, ਪਤਾ ਲੱਗ ਗਿਆ ਵੀ ਕੰਟਰੋਲ ਕਰ ਲਿਆ ਉਹਨਾਂ ਨੇ।
ਮੇਅਰ ਦੀ ਗੱਲ ਕੀਤੀ, ਅੱਜ ਭਾਜਪਾ ਨੇ ਜਿਹੜਾ ਉੱਥੇ ਵੱਡੀ ਗਿਣਤੀ ਜਿੱਤ ਹਾਸਲ ਕੀਤੀ ਹੈ, ਕਿਵੇਂ ਦੇਖਦੇ ਹੋਗੇ? 8 ਵੋਟਾਂ ਵੀ ਜਿਹੜੀਆਂ ਰੱਦ ਹੋਈਆਂ ਨੇ ਉੱਥੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਜੀ ਵੀ ਰੱਦ ਹੋਣਾ ਵੋਟ ਬੜੀ ਮੰਦਭਾਗੀ ਗੱਲ ਹੁੰਦੀ ਹੈ, ਕਿਉਂਕਿ ਕਿਸੇ ਨੇ ਆਪਦਾ ਰਾਈਟ ਐਕਸਰਸਾਈਜ਼ ਕੀਤਾ, ਕਿਉਂ ਕੀਤਾ? ਪਰ ਜੇ ਵੈਲ ਰੀਜ਼ਨ ਹੋਣ ਤੇ ਫਿਰ ਰੱਦ ਕਰਨੀ ਹੀ ਪੈਂਦੀ ਹੈ। ਜੇ 8 ਵੋਟਾਂ ਰੱਦ ਹੋਈਆਂ ਨੇ, ਮੈਨੂੰ ਇਹ ਦੱਸੋ, ਵੋਟਾਂ ਪਾਉਣ ਵਾਲੇ ਕੋਈ ਅਨਪੜ੍ਹ ਬੰਦੇ, ਆਰਡੀਨਰੀ ਬੰਦੇ ਸੀ? ਉਹ ਇਲੈਕਟਡ ਰਿਪਰੈਜ਼ੈਂਟੇਟਿਵ ਨੇ ਲੋਕਾਂ ਦੇ, ਮਿਊਨਿਸਪਲ ਕਮਿਸ਼ਨਰ ਨੇ। ਜੇ ਉਹਨਾਂ ਦੀ ਵੋਟ ਕੈਂਸਲ ਹੁੰਦੀ ਹੈ, ਵੋਟ ਹੀ ਨਹੀਂ ਪਾਉਣੀ ਆਉਂਦੀ ਉਹਨਾਂ ਨੂੰ, ਤੇ ਮੇਰੇ ਖਿਆਲ 'ਚ ਤਾਂ ਯਾਰ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ, ਇਹਦਾ ਮਤਲਬ ਕਿ ਉਹਨਾਂ ਨੇ ਧਰੋਹ ਕੀਤਾ ਕੰਟਰੀ ਨਾਲ, ਉਹਨਾਂ ਨੂੰ ਲੀਡਰ ਵੀ ਨਹੀਂ ਚੁਣਨਾ ਆਉਂਦਾ ਵੀ ਕਿਹੋ ਜਿਹਾ ਚੁਣ ਲਿਆ। ਇਸ ਕਰਕੇ ਜਿਹੜਾ ਇਹ ਕੁਛ ਹੋਇਆ ਸਾਰਾ ਉੱਥੇ RSS ਦੀ ਬੈਕਗਰਾਉਂਡ ਦੋਨਾਂ ਪਾਰਟੀਆਂ ਹੈ, BJP ਦੀ ਵੀ ਅਤੇ ਆਮ ਆਦਮੀ ਪਾਰਟੀ ਦੀ ਵੀ, ਇਹਨਾਂ ਦੋਨਾਂ ਦੀ ਮਿਲੀ ਭੁਗਤ ਨਾਲ ਸਾਰਾ ਕੁਛ ਹੋਇਆ। ਵੀ ਅਗਲਾ ਕਹਿੰਦਾ ਜੀ 8 ਵੋਟਾਂ ਅਸੀਂ ਤੁਹਾਨੂੰ ਵੇਚ ਤਾਂ ਨਹੀਂ ਸਕਦੇ, ਫਿਰ ਤਾਂ ਨੰਗੇ ਹੋ ਜਾਂਗੇ, ਵੀ ਸ਼ਰੇਆਮ ਅਸੀਂ ਵੋਟ ਹੀ ਨਾ ਪਾਉਣ ਜਾਈਏ ਜਾਂ ਅਸੀਂ ਕਾਂਗਰਸ ਨੂੰ ਪਾ ਦਈਏ, ਵੀ ਅਸੀਂ ਇਸ ਤਰੀਕੇ ਨਾਲ ਕਰਾਂਗੇ, ਤੁਸੀਂ ਕੈਂਸਲ ਕਰ ਦਿਓ, ਅਸੀਂ ਚੁੱਪ ਰਹਾਂਗੇ। ਆਹ ਕੁਛ ਹੋਇਆ, ਡਰਾਮਾ ਹੋਇਆ। ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਦੇ ਵਿੱਚ ਵੜ ਰਹੀ ਹੈ ਜਸਟ ਉਹਨਾਂ ਨੂੰ ਫਰਸਟ੍ਰੇਟ ਕਰਨ ਵਾਸਤੇ, ਖਰਾਬ ਕਰਨ ਵਾਸਤੇ।
ਆਮ ਆਦਮੀ ਪਾਰਟੀ ਤੇ ਤੁਸੀਂ ਉਹਦੀ ਗੱਲ ਕੀਤੀ, ਦੂਜੇ ਪਾਸੇ ਕਾਂਗਰਸ ਤੇ ਆਮ ਆਦਮੀ ਪਾਰਟੀ ਸਮਝੌਤਾ ਕਰਨ ਨੂੰ ਕਹਿੰਦੇ ਆ ਕਿ ਮੋਦੀ ਦੀ ਲਹਿਰ ਰੋਕਣ ਲਈ, ਭਾਜਪਾ ਦੀ ਲਹਿਰ ਰੋਕਣ ਲਈ ਇਕੱਠੇ ਹੋਣ ਨੂੰ ਕਹਿੰਦੇ ਆ ਜੀ।
ਦੇਖੋ, ਗੱਲ ਇਸ ਤਰ੍ਹਾਂ ਹੈਗੀ ਹੈ ਵੀ ਠੀਕ ਹੈ, ਭਾਜਪਾ ਦਾ ਏਜੰਡਾ ਜਿਹੜਾ ਕਮਿਊਨਲ ਹੈਗਾ, ਉਹਨੂੰ ਰੋਕਣ ਵਾਸਤੇ this is wise step from all parties, ਵੀ ਜੇ ਇਕੱਠੇ ਹੋ ਜਾਣ ਤਾਂ ਘੱਟੋ ਘੱਟ ਇੱਕ ਤਾਂ ਇਹ ਹੈ ਵੀ ਉਹਦੇ ਵਿੱਚ ਪਾਰਟੀਆਂ ਦੀ ਜ਼ਿਆਦਾ ਦੀ ਸ਼ਮੂਲੀਅਤ ਹੋਏਗੀ ਅਤੇ ਆਪਣੇ ਆਪ ਦੇ ਵਿੱਚ ਇੱਕ ਇਹ ਡੈਮੋਕ੍ਰੇਸੀ ਲਈ ਪੋਜ਼ੀਟਿਵ ਸਾਈਨ ਹੁੰਦਾ ਜ਼ਿਆਦਾ ਲੋਕਾਂ ਦਾ ਇਕੱਠੇ ਹੋਣਾ। ਨੰਬਰ 2 'ਤੇ ਉਹਨਾਂ ਦੀ ਵਿਚਾਰਧਾਰਾ ਕਾਮਨ ਮਿਨੀਮਮ ਪ੍ਰੋਗਰਾਮ ਬਣ ਕੇ ਕੋਈ ਦੇਸ਼ ਦਾ ਭਲਾ ਕਰੂਗਾ। ਨੰਬਰ 3 'ਤੇ ਇਹ ਇਕੱਠੇ ਹੋਣ 'ਚ ਕੋਈ ਹਰਜ਼ ਨਹੀਂ, ਜੇ ਮੈਜੋਰਿਟੀ ਲੋਕ ਇਹ ਸਮਝਦੇ ਨੇ ਵੀ ਉਹ ਆਪਣਾ ਕਮਿਊਨਲ ਏਜੰਡਾ ਲੈ ਕੇ BJP ਆ ਰਹੀ ਹੈ, ਤਾਂ ਉਹਨੂੰ ਉਹਨਾਂ ਦੇ ਜੋ ਇਰਾਦੇ ਨੇ ਉਹਨੂੰ ਅਸਤ ਪ੍ਰਸਤ ਕਰਨ ਲਈ ਸਾਰਾ ਇਹ ਇਕੱਠੇ ਹੋ ਰਹੇ, ਚੰਗੀ ਗੱਲ ਹੈ, ਠੀਕ ਹੈ, ਮਾੜੀ ਗੱਲ ਨਹੀਂ ਹੈ।
ਸਿੱਧੂ ਮੂਸੇਵਾਲਾ ਤੁਹਾਡੇ ਜ਼ਿਲ੍ਹੇ ਦਾ ਨੌਜਵਾਨ ਸੀ ਜਿਹਨੇ ਪੂਰੀ ਦੁਨੀਆ 'ਚ ਨਾਮ ਰੋਸ਼ਨ ਕੀਤਾ ਗਾ। ਉਹਦੇ ਪਿਤਾ ਨੇ ਕਈ ਵਾਰੀ ਕਹਿਤਾ ਵੀ ਇਨਸਾਫ ਨਹੀਂ ਮਿਲਿਆ। ਦੂਜੇ ਪਾਸੇ ਉਹਨਾਂ ਨੇ ਇਹ ਵੀ ਕਹਿਤਾ ਵੀ ਗੈਂਗਸਟਰ ਜਿਹੜੇ ਸਿੱਧੂ ਮੂਸੇਵਾਲਾ ਨੂੰ ਕਤਲ ਕਰਨ ਵਾਲੇ ਸੀ ਉਹ ਬਾਹਰ ਫਿਰਦੇ ਨੇ ਤੇ ਨੌਜਵਾਨਾਂ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ। ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ ਪੂਰੇ ਨੂੰ?
ਦੇਖੋ, ਇਹਦੇ ਵਿੱਚ ਨਾ ਜੀ ਜਿਹੜਾ ਤਾਂ ਜਸਟਿਸ ਮਿਲਣ ਦੀ ਗੱਲ ਹੈ, ਨੋ ਡਾਊਟ ਵੀ ਆਪਣੇ ਇੰਡੀਅਨ ਜਸਟਿਸ ਸਿਸਟਮ ਹੈ ਜਿਹੜਾ, ਉਹ ਕੁਦਰਤੀ ਤੌਰ 'ਤੇ ਹਰੇਕ ਕੇਸ ਨੂੰ ਡਿਲੇ ਕਰਦਾ ਹੈ। ਇੱਕ ਨਹੀਂ, ਦੋ ਨੂੰ ਨਹੀਂ, ਤਿੰਨ ਨੂੰ ਨਹੀਂ, ਕਿੰਨੇ ਇੰਪੋਰਟੈਂਟ ਕੇਸ ਹੈ ਜਿਹੜੇ ਇਹਨਾਂ ਕੋਰਟਾਂ 'ਚੋਂ ਡਿਲੇ ਹੋਏ ਨੇ। ਹੁਣ ਬਾਬਰੀ ਮਸਜਿਦ ਲਾ ਲਓ, 1992 'ਚ ਬਾਬਰੀ ਮਸਜਿਦ ਢਾਹੀ ਹੈ ਅਤੇ ਜਿਹੜਾ ਫੈਸਲਾ ਆਇਆ ਕਦੋਂ ਆਇਆ? ਇਹ ਫੈਸਲਾ ਉਹਦੀ ਸਾਲ ਦੇ ਵਿੱਚ, 2 ਸਾਲ 'ਚ, 3 ਸਾਲ 'ਚ, 5 ਸਾਲ 'ਚ ਕਹੇ ਤਾਂ ਆਉਣਾ ਚਾਹੀਦਾ, ਐਡਾ ਇੰਪੋਰਟੈਂਟ ਇਸ਼ੂ ਹੈ, ਠੀਕ ਹੈ, ਅਤੇ ਆਇਆ ਕਦੋਂ ਹੈ? ਹੁਣ ਜਾ ਕੇ ਆਇਆ ਸਾਲ 2 ਸਾਲ ਪਹਿਲਾਂ, ਠੀਕ ਹੈ ਨਾ। ਅਤੇ ਇਸ ਤਰੀਕੇ ਨਾਲ ਹੀ ਹੋਰ ਕਿੰਨੇ ਕ੍ਰਿਮੀਨਲ ਕੇਸ ਨੇ ਜਿਨ੍ਹਾਂ ਦਾ ਪਾਰ ਉਤਾਰਾ ਕਰਨ 'ਚ ਸਾਡਾ ਕ੍ਰਿਮੀਨਲ ਜਸਟਿਸ ਇਹਦਾ ਕੁਦਰਤੀ ਤੌਰ 'ਤੇ ਰਿਸਪੋਂਸੀਬਿਲਟੀ ਬਣਦੀ ਹੈ। ਜੇ ਕੋਰਟਾਂ 'ਚ ਹੀ ਇੰਨੇ ਇੰਨੇ ਕੇਸ ਲਟਕੀ ਜਾਣ ਤਾਂ ਫਿਰ ਕੋਰਟਾਂ ਨੇ ਜਿਹੜੀ ਥੱਲੇ ਵਾਲਿਆਂ ਨੂੰ ਮੋਨੀਟਰ ਕਰਨਾ ਹੁੰਦਾ ਹੈ, ਖਿੱਚਣਾ ਹੁੰਦਾ ਹੈ, ਤਾਂ ਫਿਰ ਉਹਨਾਂ 'ਤੇ ਕਿਵੇਂ ਕਰਨਗੇ?
ਸੀਐਮ
ਇਸ ਕਰਕੇ ਇਹਦਾ ਸਿੱਧੂ ਸਾਹਿਬ ਦਾ ਜਿਹੜਾ ਕੇਸ ਹੈ, ਇਹ ਇੱਕ ਇਸ ਕਰਕੇ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹ ਇੱਕ ਪੋਲੀਟੀਕਲ ਪਰਸਨੈਲਿਟੀ ਹੋਣ ਦੇ ਨਾਲ ਨਾਲ ਇੱਕ ਸੈਲੀਬ੍ਰੇਟਡ ਸਿੰਗਰ ਸੀ ਇੰਟਰਨੈਸ਼ਨਲ ਲੈਵਲ ਦਾ, ਅਤੇ ਜੇ ਉਹਦੇ ਕੇਸ ਡਿਲੇ ਹੁੰਦੀ ਹੈ ਤਾਂ ਕੁਦਰਤੀ ਹੈ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਜਿਹੜਾ, ਉਹ ਦੁਨੀਆ ਦੇ ਵਿੱਚ ਕਹਿ ਲਓ ਵੀ ਇੱਕ ਕੁਐਸਚਨੇਬਲ ਹੋ ਜਾਂਦਾ। ਇਸ ਕਰਕੇ ਜਿੱਥੇ ਜਿੱਥੇ ਵੀ ਹੈ, ਚਾਹੇ ਪੁਲਿਸ ਦਾ ਰੋਲ ਹੈ, ਚਾਹੇ ਜੁਡੀਸ਼ਰੀ ਦਾ ਹੈ, ਤਾਂ ਐਗਜ਼ੈਕਟਿਵ ਦਾ ਹੈ, ਤਾਂ ਇਹੋ ਜਿਹੇ ਕੇਸਾਂ ਨੂੰ ਤਾਂ ਬੜਾ ਹੀ ਜਾਣੀ ਟਾਈਮ ਬਾਉਂਡ ਮੈਨਰ ਨਾਲ ਨਿਬੇੜਨਾ ਹੁੰਦਾ, ਤਾਂ ਕਿ ਲੋਕਾਂ ਨੂੰ ਇਹ ਨਹੀਂ ਵੀ ਜਸਟਿਸ ਮਿਲਿਆ, ਮਤਲਬ ਮਿਲਿਆ, ਮਿਲ ਗਿਆ ਤਾਂ ਮਿਲਿਆ ਲੱਗੇ ਵੀ ਹਾਂ ਜਸਟਿਸ ਮਿਲਿਆ, ਪਰ ਜਦੋਂ ਡਿਲੇ ਹੋ ਜਾਂਦਾ ਤਾਂ ਜਸਟਿਸ ਡਿਲੇਡ ਜਸਟਿਸ ਜਿਹੜਾ ਡਿਨਾਈਡ ਹੀ ਹੁੰਦਾ ਇੱਕ ਕਿਸਮ ਦਾ।
ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਹੈ, ਲਗਾਤਾਰ ਪਰਚੇ ਦਰਜ ਹੋ ਰਹੇ ਨੇਗੇ, ਚੈਨੀ ਚੋਰ ਦਾ ਜਿਹੜਾ ਬਣਾ ਦਿੱਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ ਇਹਨੂੰ ਪੂਰੇ ਮਾਮਲੇ ਨੂੰ?
ਦੇਖੋ, ਉਸ ਕੇਸ ਦੇ ਵਿੱਚ ਇਹ ਹੁੰਦਾ ਜੀ, ਇਹ ਕਮੈਂਟ ਕਰਨ ਲਈ ਇੱਕ ਤਾਂ ਇਹ ਹੁੰਦਾ ਵੀ ਤੁਹਾਡਾ ਤੁਸੀਂ ਪਰਸਨਲੀ ਜਾਣਦੇ ਹੋ ਬੰਦੇ ਨੂੰ। ਮੈਂ ਭਾਨੇ ਸਿੱਧੂ ਨੂੰ ਹਜੇ ਤੱਕ ਕਦੇ ਨਹੀਂ ਮਿਲਿਆ, ਮੈਨੂੰ ਨਹੀਂ ਪਤਾ ਉਹਨਾਂ ਦੀ ਕੀ ਬੈਕਗਰਾਉਂਡ ਹੈ, ਕਿਸ ਤਰ੍ਹਾਂ ਦੀ ਹੈਗੀ ਹੈ, ਠੀਕ ਹੈ। ਅਤੇ ਨਾਲ ਜਦੋਂ ਕੇਸ ਜੁਡੀਸ਼ੀਅਲ ਸਿਸਟਮ ਸਾਡੇ ਸਕਰੂਟਨੀ 'ਚ ਚਲੇ ਜਾਂਦਾ ਨਾ, ਤਾਂ ਉਦੋਂ ਉਹ 'ਤੇ ਕੁਐਸਚਨ ਕਰਨਾ ਠੀਕ ਹੈ। ਅਸੀਂ ਇਸ ਗੱਲ 'ਤੇ ਤਾਂ ਕੁਐਸਚਨ ਕਰਦੇ ਹਾਂ ਵੀ ਉਹਨਾਂ ਨੂੰ ਜਿਹੜੇ ਕੇਸ ਵਾਰੀ ਵਾਰੀ ਫੜਿਆ ਜਾ ਰਿਹਾ ਹੈ, ਇੱਕੇ ਵਾਰੀ ਕਿਉਂ ਨਹੀਂ ਫੜੇ ਗਏ? ਇਹ ਜਾਣੀ ਸਰਕਾਰ ਦੀ ਕਿਤੇ ਨਾ ਕਿਤੇ ਮੈਲਾਫਾਈਡ ਇੰਟੈਂਸ਼ਨ ਸ਼ੋਅ ਕਰਦੀ ਹੈ ਵੀ ਅਸੀਂ ਆਪਦੇ ਯੂਥ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਨਵੋਲਵ ਕਰਕੇ ਉਹਨਾਂ ਨੂੰ ਚੁੱਪ ਕਰਾਉਣਾ ਹੈ, ਸਨੱਬ ਕਰਨਾ ਹੈ। ਇਸ ਤੋਂ ਇਹ bhagwant mann ਸਰਕਾਰ ਦੀ ਮਨਸ਼ਾ ਸਾਫ਼ ਤੌਰ 'ਤੇ ਜ਼ਾਹਰ ਹੈ ਵੀ ਉਹਨੂੰ ਤੁਸੀਂ ਜੇ ਫੜਨਾ ਹੀ ਸੀ, ਜਿਵੇਂ ਖਹਿਰਾ ਸਾਹਿਬ ਨਾਲ ਪਹਿਲਾਂ ਕੀਤਾ ਵੀ ਅੱਜ ਉਹਨੂੰ ਹਾਈ ਕੋਰਟ 'ਚੋਂ ਬੇਲ ਮਿਲੀ ਹੈ, ਤੁਸੀਂ ਚੱਕ ਕੇ ਦੂਜੇ ਕੇਸ 'ਚ ਫੜ ਲਿਆ। ਹੁਣ ਇਹਨਾਂ ਨੂੰ ਇਸ ਤਰੀਕੇ ਕਰ ਰਿਹਾ ਵੀ ਜੇ ਉਹਦੇ 'ਤੇ ਚਲੋ ਮੈਂ ਕਹਿਣਾ ਵੀ ਇਹ ਜੁਡੀਸ਼ੀਅਲ ਸਕਰੂਟਨੀ ਹੈ ਵੀ ਉਹ ਤੋਂ ਉਹ ਐਸਟੈਬਲਿਸ਼ ਕਰੂਗੀ ਕੋਰਟ ਵੀ ਉਹਨੇ ਕੋਈ ਗਲਤੀ ਕੀਤੀ ਕਿ ਨਹੀਂ ਕੀਤੀ, ਉਹ ਸਜ਼ਾ ਦੇਊ, ਇਨਸਾਫ ਦੇਊਗੀ, ਠੀਕ ਹੈ ਨਾ। ਪਰ ਦੂਜੇ ਪਾਸੇ ਇਸ ਤਰੀਕੇ ਨਾਲ ਨਾਲ ਦੀ ਨਾਲ ਕੇਸ ਇੱਕ ਹੋਰ ਰਜਿਸਟਰ ਕਰ ਲਓ, ਹੋਰ ਕਰ ਲਓ, ਹੋਰ ਕਰ ਲਓ, ਉਹ ਸਾਡੇ ਸਿਸਟਮ ਦਾ ਦਿਵਾਲਾ ਕੱਢਦੀ ਹੈ ਆਪਣੇ ਆਪ 'ਚ ਹੀ। ਸਰਕਾਰ ਨੂੰ ਇਹੋ ਜਿਹੀਆਂ ਐਕਟੀਵਿਟੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਖਹਿਰਾ ਸਾਹਿਬ ਤੇ ਵੀ ਮਾਮਲੇ ਦਰਜ ਹੋਏ, ਪਰ ਕਾਂਗਰਸ ਵੱਲੋਂ ਉਹ ਰੋਲ ਅਦਾ ਨਹੀਂ ਕੀਤਾ ਕਿ ਜਿਹੜਾ ਚਾਹੀਦਾ ਸੀ।
ਨਹੀਂ, ਇਹੋ ਜਿਹੀ ਗੱਲ ਨਹੀਂ। ਜਿੰਨੇ ਵਾਰੀ ਉਹਨਾਂ ਦੀ ਪੇਸ਼ੀ ਵਗੈਰਾ ਪੈਂਦੀ ਰਹੀ ਹੈ, ਵਰਕਰ ਜਾਂਦੇ ਰਹੇ ਨੇ, ਲੀਡਰ ਵੀ ਜਾਂਦੇ ਰਹੇ ਨੇ। ਉਹ ਠੀਕ ਹੈ, ਇੰਟੈਂਸ਼ਨ ਤਾਂ ਕਿਸੇ ਦੀ ਕਿਸ ਤਰ੍ਹਾਂ ਦੀ ਵੀ ਹੋ ਸਕਦੀ ਹੈ। ਕਈ ਵਾਰੀ ਦਿਖ ਰਿਹਾ ਹੁੰਦਾ ਵੀ ਹੈਲਪ ਕਰ ਰਹੇ ਨੇ, ਹੈਲਪ ਨਹੀਂ ਕਰ ਰਹੇ ਹੁੰਦੇ ਤਾਂ ਫਸਾ ਰਹੇ ਹੁੰਦੇ ਨੇ। ਦੂਜੇ ਪਾਸੇ ਇਹ ਹੁੰਦਾ, ਆਪ ਨੂੰ ਇਹ ਲੱਗਦਾ ਉਹ ਫਸਾ ਰਿਹਾ, ਉਹ ਹੈਲਪ ਕਰ ਰਿਹਾ ਹੁੰਦਾ। ਇਸ ਕਰਕੇ ਇਸ 'ਤੇ ਕਮੈਂਟ ਕਰਨਾ ਕੋਈ ਐ ਨਹੀਂ ਹੈ ਵੀ ਕੋਈ ਗਿਆ ਨਹੀਂ, ਉੱਥੇ ਭੀੜਾਂ ਜੁੜਦੀਆਂ ਰਹੀਆਂ। ਜੋ ਖਹਿਰਾ ਸਾਹਿਬ ਜਦੋਂ ਪੇਸ਼ੀ ਪੈਂਦੀ ਸੀ, ਮੈਂ ਵੀ ਗਿਆ, ਸਾਡੇ ਈਵਨ ਸਿੱਧੂ ਸਾਹਿਬ ਮੈਨੂੰ ਨਾਲ ਲਿਜਾ ਕੇ ਉੱਥੇ ਜੇਲ੍ਹ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਵੀ ਕਰਕੇ ਆਏ। ਉਹਨਾਂ ਨੇ ਆ ਕੇ ਜਿਹੜੀ ਬਾਹਰ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਆਪਣੇ ਆਪ 'ਚ ਹੀ ਸਰਕਾਰ ਨੂੰ ਇਸ ਗੱਲ ਦਾ ਦੋਸ਼ੀ ਠਹਿਰਾ ਰਹੀ ਸੀ ਵੀ ਤੁਸੀਂ ਧੱਕਾ ਕਰ ਰਹੇ ਹੋ ਖਹਿਰਾ ਸਾਹਿਬ ਨਾਲ, ਤੇ ਉਹ ਧੱਕੇ ਦਾ ਜਾਨਾ ਹੀ ਹੈ ਜਿਹੜਾ ਸਰਕਾਰ ਦੀ ਹੁਣ ਥੂ ਥੂ ਹੋ ਰਹੀ ਹੈ।
ਮਾਨਸਾ ਜੀ ਸਾਹਿਬ, ਤੁਸੀਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੇ ਉੱਪਰ ਇੱਕ ਕੇਸ ਜਿਹੜਾ ਦਾਇਰ ਕੀਤਾ ਸੀ ਕੋਰਟ ਦੇ ਵਿੱਚ, ਕੀ ਸੀਗਾ ਮਾਮਲਾ ਤੇ ਕਿੱਥੋਂ ਤੱਕ ਪਹੁੰਚਿਆ ਹੁਣ?
ਮਾਮਲਾ ਤਾਂ ਉਹ ਕ੍ਰਿਸਟਲ ਕਲੀਅਰ ਹੈ ਜੀ। ਦੇਖੋ, ਪਾਰਟੀ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਕੋਈ ਪਾਰਟੀ ਛੱਡਦਾ ਹੈ, ਕੋਈ ਨਵੀਂ ਜੁਆਇਨ ਕਰਦਾ ਹੈ, ਕੁਛ ਵੀ ਕਰਦਾ ਹੈ, ਤਾਂ ਉਹਦਾ ਇੱਕ ਆਪਣਾ ਪਰਸਨਲ ਰਾਈਟ ਵੀ ਹੁੰਦਾ, ਠੀਕ ਹੈ। ਨੰਬਰ 2, ਜੇ ਡੈਮੋਕ੍ਰੇਸੀ ਦੇ ਵਿੱਚ ਸਾਡੇ ਰੂਲਾਂ ਦੇ ਵਿੱਚ ਇਹ ਪ੍ਰੋਵੀਜ਼ਨ ਹੈਗੀ ਹੈ ਵੀ ਉਸ ਬੰਦੇ ਦੀ ਮੈਂਬਰਸ਼ਿਪ ਕੈਂਸਲ ਕਰ ਦਿਓ, ਕਰ ਦਿੰਦੇ, ਮੈਂ ਕਿਹੜਾ ਰੋਕੀ ਸੀ, ਠੀਕ ਹੈ ਨਾ। ਨੰਬਰ 3 'ਤੇ ਤੁਹਾਡੀ ਆਪਦੀ ਵਿਚਾਰਧਾਰਾ ਮੁਤਾਬਕ, ਕਿਉਂਕਿ ਜਿਹੜੇ ਲੋਕਾਂ ਨੇ ਚੁਣਿਆ ਹੁੰਦਾ ਤੁਹਾਨੂੰ, ਤਾਂ ਕੁਦਰਤੀ ਤੌਰ 'ਤੇ ਕੋਈ ਸੋਚ ਕੇ ਚੁਣਿਆ ਹੁੰਦਾ, ਠੀਕ ਹੈ। ਅਤੇ ਉਹ ਸੋਚ ਨਾਲ ਜੇ ਮੈਂ ਆਪਦੇ ਹਲਕੇ ਦੇ ਲੋਕਾਂ ਲਈ, ਉਹਨਾਂ ਦੇ ਫਾਇਦੇ ਵਾਸਤੇ, ਉਹਨਾਂ ਦੇ ਇੰਟਰਸਟ 'ਚ ਮੈਨੂੰ ਕੋਈ ਵੀ ਸਟੈਪ ਲੈਣਾ ਪਵੇ, ਲੈਣਾ ਬਣਦਾ ਹੁੰਦਾ, ਅਤੇ ਮੈਂ ਉਹ ਲਿਆ। ਅਤੇ ਇਸ ਕਰਕੇ ਜਿਹੜਾ bhagwant mann ਨੇ, ਉਹ ਠੀਕ ਹੈ ਵੀ ਉਹਨੂੰ ਨਹੀਂ ਚੰਗਾ ਲੱਗਿਆ, ਉਹ ਕੰਡੈਮ ਕਰ ਸਕਦਾ ਵੀ ਗਲਤ ਕੀਤਾ, ਚਾਹੇ ਜਿੰਨੇ ਮਰਜ਼ੀ ਸਖਤ ਸ਼ਬਦਾਂ 'ਚ ਮੇਰੀ ਨਿਖੇਧੀ ਕਰੇ ਵੀ ਉਹਨੇ ਗਲਤ ਕਰ ਲਿਆ, ਪਰ ਉਹਦੇ ਕੋਲੇ ਕੀ ਇਹ ਪ੍ਰੂਫ ਸੀ ਵੀ ਮੈਂ 10 ਕਰੋੜ ਰੁਪਈਆ ਲਿਆ? ਉਹ ਮੈਂ 10 ਕਰੋੜ ਰੁਪਏ ਨੂੰ ਚੈਲੰਜ ਕੀਤਾ, ਠੀਕ ਹੈ। ਜੇ 10 ਕਰੋੜ ਰੁਪਈਆ ਉਹ ਕਹਿੰਦਾ ਤਾਂ ਉਹ ਪ੍ਰੂਵ ਕਰਦੇ ਕੋਰਟ 'ਚ ਆ ਕੇ। ਕੋਰਟ ਨੇ ਸੰਮਨ ਕੀਤਾ ਹੋਇਆ। ਇਹ ਕਿਹੜਾ ਕਿਸੇ ਨੇ ਕੋਈ ਇਸ ਤਰ੍ਹਾਂ ਕੋਈ ਅਨਆਫੀਸ਼ੀਅਲ ਬੰਦੇ ਨੇ ਵੀ ਜਿਹੜੇ ਉਹਨੂੰ ਪੁੱਛਦੇ ਵੀ 10 ਵੀ ਪ੍ਰੂਵ ਕਰ ਜਾਂ ਕੋਈ ਉੱਤਰ। ਕੋਰਟ ਪੁੱਛ ਰਹੀ ਹੈ ਉਹ ਸਮਾਂ in the interest of justice, ਤਾਂ ਕਿ ਕੱਲ੍ਹ ਨੂੰ ਜੇ ਉਹਨੂੰ ਲੱਗਦਾ ਵੀ ਮੈਂ ਗਲਤ ਕੀਤਾ ਜਾਂ ਮੈਂ ਕਹਿਣਾ ਉਹਨੇ ਗਲਤ ਕੀਤਾ, ਤਾਂ ਉਹ ਕ੍ਰਿਸਟਲ ਕਲੀਅਰ ਸਾਹਮਣੇ ਆਉਣਾ ਚਾਹੀਦਾ, ਤਾਂ ਕਿ ਲੋਕ ਇਹੋ ਜਿਹੀਆਂ ਗਲਤੀਆਂ ਕਰਨ ਤੋਂ, ਜੇ ਉਹਨੂੰ ਲੱਗਦੀ ਹੈ ਮੈਂ ਕੀਤੀ ਹੈ, ਤਾਂ ਵੀ ਲੋਕਾਂ ਨੂੰ ਪਤਾ ਲੱਗੇ। ਜੇ ਉਹਨੇ ਗਲਤੀ ਕੀਤੀ ਹੈ ਵੀ ਇੱਕ ਭਲੇ ਮਾਨਸ ਬੰਦੇ ਤੇ 10 ਕਰੋੜ ਰੁਪਏ ਦਾ ਐਲੀਗੇਸ਼ਨ ਲਾਤਾ, ਤਾਂ ਉਹ ਵੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਹੋ ਜਿਹੇ ਐਲੀਗੇਸ਼ਨ, ਫਾਲਸ ਐਲੀਗੇਸ਼ਨ ਕਿਸੇ ਤੇ ਨਹੀਂ ਲਾਉਣੇ ਚਾਹੀਦੇ।
ਜਦੋਂ ਕੇਸ ਚੱਲਿਆ, ਇਸ ਤੋਂ ਬਾਅਦ ਕੋਈ ਮਾਨ ਸਾਹਿਬ ਵੱਲੋਂ ਕੋਈ ਪਹੁੰਚ ਕੀਤੀ ਤੁਹਾਡੇ ਨਾਲ ਇਸ ਮਾਮਲੇ ਨੂੰ ਲੈ ਕੇ?
ਨਹੀਂ, ਮੇਰੇ ਨਾਲ ਕੋਈ ਅਜੇ ਤੱਕ ਪਹੁੰਚ ਨਹੀਂ ਹੋਈ। ਠੀਕ ਹੈ, ਉਹਨਾਂ ਦੇ ਕੋਈ ਦੂਰ ਨੇੜੇ ਦੇ ਬੰਦੇ ਕਈ ਵਾਰੀ ਪਾਸਿੰਗ ਰੈਫਰੈਂਸ ਦੇ ਵਿੱਚ ਗੱਲਾਂ ਕਰਦੇ ਨੇ, ਮੈਨੂੰ ਐਡਵਾਈਸ ਕਰਦੇ ਵੀ ਐਂ ਕਰ ਲਓ ਜਾਂ ਕੋਈ ਹੋਰ ਹੈ। ਉਹ ਤਾਂ ਉਹਨਾਂ ਦੀ ਮਰਜ਼ੀ ਹੁੰਦੀ ਹੈ। ਫਿਰ ਉਹ ਐਂ ਥੋੜ੍ਹਾ ਹੈਗਾ ਵੀ ਆਪਾਂ ਕਿਸੇ ਦੇ ਕਹੇ ਤੋਂ ਕਰ ਲਈਏ। ਹੁਣ ਤੁਸੀਂ ਮੈਨੂੰ INTERVIEW ਕਰ ਰਹੇ ਹੋ, ਤੁਸੀਂ ਕਹਿ ਦਿਓ ਵੀ ਤੁਸੀਂ ਐਂ ਕਰ ਲਓ ਜੀ, ਉਹ ਥੋੜ੍ਹਾ ਚੱਲਦਾ ਹੈ ਨਾ ਜੀ। ਉਹ ਤਾਂ ਜਿਹੜਾ ਬੰਦਾ ਅਫੈਕਟਡ ਹੈ ਉਹੀ ਗਲਤ ਕਰਦਾ ਹੁੰਦਾ, ਜਾਂ ਉਹਦੇ ਬਿਹਾਫ 'ਤੇ ਕੋਈ ਕਹੇ ਵੀ ਹਾਂ ਜੀ ਮੈਨੂੰ ਉਹਨਾਂ ਨੇ ਕਿਹਾ ਐਂ ਕਰਨਾ ਆਪਾਂ, ਫੇਰ ਹੀ ਗੱਲ ਚੱਲਦੀ ਹੁੰਦੀ ਹੈ, ਐਵੇਂ ਥੋੜ੍ਹਾ ਚੱਲਦੀ ਹੁੰਦੀ ਹੈ।
ਅਗਲੇ ਮਾਮਲੇ ਦੀ ਸੁਣਵਾਈ ਕਦੋਂ ਆ ਜੀ ਕੇਸ ਦੀ?
ਇਹ 5 ਤਰੀਕ ਨੂੰ, ਹੁਣ 5 ਫਰਵਰੀ ਨੂੰ, ਹਾਂਜੀ, ਲੋਅਰ ਕੋਰਟ 'ਚ।
ਹੁਣ ਜਿਹੜੀ ਅਗਲੀਆਂ ਚੋਣ ਲੋਕ ਸਭਾ ਦੀ ਚੋਣਾਂ ਆਉਣਗੀਆਂ, ਲੱਗਦਾ ਗਾ ਸਾਰੇ ਜਿਵੇਂ navjot sidhu ਹੋਵੇ, raja warring ਹੋਵੇ ਜਾਂ ਤੁਹਾਡੇ ਪ੍ਰਤਾਪ ਸਿੰਘ ਬਾਜਵਾ ਹੋਣ, ਵੀ ਰੈਲੀਆਂ ਜਿਹੜੀਆਂ ਹੋਣਗੀਆਂ ਇੱਕ ਸਟੇਜ 'ਤੇ ਇਕੱਠੇ ਹੋਣਗੇ, ਤੁਹਾਡੀ ਗੱਲਬਾਤ ਹੁੰਦੀ ਹੋਊ navjot sidhu ਜੀ ਨਾਲ?
ਕਿਉਂ ਨਹੀਂ ਹੋਣਗੀਆਂ? ਕਿਉਂ ਜੇ ਮਤਲਬ ਕਿ Navjot Sidhu ਵੀ ਦੂਜੇ ਵੀ ਇਹ ਸੋਚਦੇ ਨੇ ਵੀ ਪੰਜਾਬ 'ਚ ਅਸੀਂ ਵੱਧ ਤੋਂ ਵੱਧ ਸੀਟਾਂ ਜਿੱਤੀਏ, ਤਾਂ ਫਿਰ ਕੁਦਰਤੀ ਹੈ ਇੱਕ ਸਟੇਜ 'ਤੇ ਇਕੱਠਾ ਹੋਣਾ ਪਊਗਾ। ਤੇ ਇਕੱਠਾ ਕਰਨ ਵਾਸਤੇ ਐਂ ਤਾਂ ਹੁੰਦਾ ਨਹੀਂ ਵੀ ਉਹਨਾਂ ਨੇ ਆਪਸ 'ਚ ਗੱਲ ਕਰਨੀ ਹੈ, ਉੱਪਰ ਹਰਾਰਕੀ ਦੇ ਵਿੱਚ ਬੰਦੇ ਬੈਠੇ ਹੁੰਦੇ ਨੇ, they can direct them, ਕਹਿ ਸਕਦੇ ਆ ਉਹਨਾਂ ਨੂੰ ਵੀ ਚਲੋ ਵੀ ਉਸ ਸਟੇਜ 'ਤੇ ਇਕੱਠੇ ਹੋ ਜਾਓ, ਠੀਕ ਹੈ ਨਾ, ਤੇ ਫਿਰ ਇਕੱਠੇ ਹੋਣਗੇ। ਤੇ ਜੇ ਫਿਰ ਅਲੱਗ-ਅਲੱਗ ਇਹਨਾਂ ਨੂੰ ਵਿਚਰਨ ਦਿੱਤਾ ਜਾਊਗਾ, ਕੋਈ ਇੰਟਰਫੀਅਰ ਨਹੀਂ ਕਰਦਾ ਉੱਪਰੋਂ, ਤਾਂ ਫਿਰ ਕੁਦਰਤੀ ਤੌਰ 'ਤੇ ਉਹਨਾਂ ਦੀ ਕੋਈ ਮਨਸ਼ਾ ਹੋ ਸਕਦੀ ਹੈ ਵੀ ਕਿਵੇਂ ਅਸੀਂ ਜਿੱਤ ਸਕਦੇ ਹਾਂ, ਉਹਨਾਂ ਦੀ ਪਲੈਨਿੰਗ ਕੋਈ ਹੋਰ ਹੋਵੇ ਕਿਸੇ ਤਰ੍ਹਾਂ ਦੀ, ਠੀਕ ਹੈ ਨਾ।
ਬਿਲਕੁਲ, ਇਹ ਸਨ ਸਾਬਕਾ ਵਿਧਾਇਕ ਨਾਜ਼ਰ ਸਿੰਘ manhaiyan, ਜੋ Navjot Sidhu ਦੇ ਕਾਫੀ ਕਰੀਬੀ ਮੰਨੇ ਜਾਂਦੇ। ਉਹਨਾਂ ਨੇ ਦੱਸਿਆ ਗਿਆ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ Navjot Sidhu ਜਿਹੜਾ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਜ਼ਰੂਰ ਗਰਜਣਗੇ। ਅਮਰਜੀਤ ਸਿੰਘ, Punjab Tak, ਮਾਨਸਾ।